ਜਿਉਂ ਆਹ ਆਪ ਸਰਕਾਰ ਆਈ ਆ, ਉਦੋਂ ਤਾਂ ਸਾਡਾ ਭੱਠਾ ਵਹਾਤਾ ਇਹਨੇ। ਹੁਣ ਨਾ ਤਾਂ ਸੂਏ 'ਚ ਪਾਣੀ ਆ, ਟਰਾਂਸਫਾਰਮ ਲਾ ਲਏ, ਇਹ ਪਤਾ ਨਹੀਂ ਵੀ ਕਦੋਂ ਮਿਲਣਗੇ ਸਾਨੂੰ। ਤਿੰਨ ਚਾਰ ਤਾਂ ਸਾਡੇ ਇਕੱਠੇ ਲਾਹੇ ਨੇ ਕਿੱਲੇ ਕਿੱਲੇ ਦੇ ਸੰਨ 'ਚ।
ਇਕੱਠੇ?
ਹਾਂ, ਇਕੱਠੇ ਇੱਕ ਦਿਨ ਜਮਾ। ਤੇ ਹੋਰ ਤਾਰਾਂ ਤਾਂ ਹਜ਼ਾਰਾਂ ਲੋਕਾਂ ਦੀਆਂ ਕੱਟੀਆਂ ਗਈਆਂ, ਕੋਈ ਡਰਦਾ ਬੋਲਦਾ ਨਹੀਂ।
ਇੱਥੋਂ ਡੇਢ ਕਿਲੋਮੀਟਰ ਥਾਣਾ ਬਸ ਵੱਧ ਤੋਂ ਵੱਧ, ਤੇ ਪੁਲਿਸ ਇੱਥੇ ਵੀ ਨਹੀਂ ਆ ਸਕੀ। ਜਦੋਂ ਸਾਡੀ ਪਰਾਲੀ ਦਾ ਧੂੰਆਂ ਉੱਠਦਾ ਸੀ, ਮਾੜਾ ਜਿਹਾ ਆ ਕੇ ਸੌ ਜਣਾ ਪੁਲਿਸ ਮੁਲਾਜ਼ਮ ਖੜ ਜਾਂਦਾ ਸੀ ਉਦੋਂ। ਹੁਣ ਕਿਉਂ ਨਹੀਂ ਆਉਂਦੇ? ਜਾਂ ਤਾਂ ਫਿਰ ਐਂ ਕਹਿ ਦੇਣ ਵੀ ਤੁਸੀਂ ਫੜ ਲਓ, ਅਸੀਂ ਵਿੱਚ ਨਹੀਂ ਆਉਂਦੇ, ਅਸੀਂ ਆਪਦੀ ਕਾਰਵਾਈ ਜਿਹੜੀ ਮਰਜ਼ੀ ਕਰੀਏ, ਫਿਰ ਸਾਡੇ ਤੇ ਨਾ ਕਰਨ। ਜਿੱਦੇ ਅਸੀਂ ਫੜ ਲਏ, ਉਹਦੇ ਸਾਡੇ ਦੇ ਨਾਲ ਦੀ ਨਾਲ ਇਹਨਾਂ ਨੇ ਪਰਚਾ ਦੇ ਦੇਣਾ।
ਗੋਭੀ ਦੇ ਸੀ ਪੰਦਰਾਂ ਵੀਹ ਕੁ ਫੁੱਲ ਵਿੱਚੋਂ ਕੱਢੇ ਨੇ ਉਹਨਾਂ ਨੇ, ਆਹ ਗਾਜਰਾਂ ਹੀ ਪੱਟ ਕੇ ਖਾਧੀਆਂ ਨੇ। ਬੇਆਫੀ ਨੇ ਜਦੋਂ ਮੌਜਾਂ ਨਾਲ ਛੱਕ ਕੇ ਗਏ ਨੇ।
ਇਹ ਕੋਈ ਇਹ ਵੀ ਗੱਲ ਨਹੀਂ ਵੀ ਇੱਕ ਅੱਧਾ ਦਿਨ, ਲਗਾਤਾਰ ਪੰਜ ਦਿਨ ਚੱਲਿਆ ਇਹ ਕੰਮ।
ਕਾਂ ਪੰਜ ਦਿਨ ਚੱਲਿਆ, ਤਾਂ ਇੱਕੇ ਰਾਤ ਚ ਲਾਹੇ ਆ ਚਾਰੇ।
ਤਿੰਨ ਹੋ ਗਏ, ਹਾਂ।
ਕਿੰਨੇ ਸਮੇਂ ਦੇ ਵਿੱਚ?
ਸਾਲ ਚ, ਸਾਲ ਚ।
ਅੱਛਾ, ਇੱਕ ਸਾਲ 'ਚ ਤਿੰਨ ਵਾਰੀ ਚੋਰੀ ਹੋ ਗਈ ਤੁਹਾਡੇ ਖੇਤ।
ਇਹ ਤੇ ਇੱਕ ਵਾਰ ਕੇਬਲ ਵੱਢ ਕੇ ਲੈ ਗਏ।
ਕਾਹਦਾ ਅੰਨਦਾਤਾ ਖੁਸ਼ਹਾਲ ਆ ਬਈ? ਅੰਨਦਾਤਾ ਤਾਂ ਮਰਦਾ ਫਿਰਦਾ, ਧੱਕੇ ਖਾਂਦਾ ਫਿਰਦਾ ਸੜਕਾਂ ਤੇ। ਹੁਣ ਠੀਕ ਆ, ਹੁਣ ਅਸੀਂ ਫਾਹੇ ਲਈਏ ਕਿ ਸੜਕਾਂ ਤੇ ਉਤਰੀਏ? ਲੋਕ ਕਹਿੰਦੇ ਧਰਨੇ ਲਾਉਂਦੇ ਆ। ਹੁਣ ਮੈਨੂੰ ਐ ਹੱਲ ਦੱਸੋ, ਜੇ ਨਾ ਸਰਕਾਰ ਨੇ ਹੱਲ ਕੀਤਾ ਸੀ ਸੜਕਾਂ ਤੇ ਬੈਠੀ ਕਿ ਅਸੀਂ ਫਾਹੇ ਲੈ ਕੇ ਮਰ ਜਾਈਏ? ਫਿਰ ਦੋ ਕੰਮ ਹੀ ਆ ਬਈ ਹੁਣ ਤਾਂ ਸਾਡੇ ਕੋਲੇ, ਜਾਂ ਤਾਂ ਅਸੀਂ ਸੜਕਾਂ ਤੇ ਉਤਰ ਸਕਦੇ ਜਾਂ ਉਹਦੀਆਂ ਕਣਕਾਂ ਵਾਹ ਦਾਂਗੇ ਫਿਰ।
ਪਹਿਰੇ ਲਾਉਣੇ ਪੈਣਗੇ ਫਿਰ ਹੁਣ।
ਪਰ ਇਹ ਕੀ ਕਰਾਂਗੇ ਭਰਾਵਾ, ਕੱਲਾ ਕਹਿ ਰਿਹਾ, ਕੀ ਕਰਾਂਗੇ? ਮਾਰ ਕੇ ਸਿੱਟ ਜਾਣਗੇ ਯਾਰ, ਉਹਨਾਂ ਕੋਲੇ ਅਸਲਾ ਹੁੰਦਾ।
ਹੁਣ ਆਪਾਂ ਹੁਣ ਕਿਹੜਾ ਇੱਥੇ ਬੈਠੇ ਰਹੀਏ, ਵੱਢ ਕੇ ਤੁਰ ਜਾਣਗੇ ਬੈਠੇ ਆ। ਕੋਈ ਮੁਲਾਜ਼ਮਾਂ ਦਾ ਇਹ ਕੰਮ ਹੈਗਾ, ਉਹ ਕਰਾਉਣ ਦਾ ਰਾਖੀ ਕਰਨ ਇਹਦੀ। ਉਹ ਤਾਂ ਕਹਿੰਦੇ ਵੀ ਸਾਨੂੰ ਤਨਖਾਹ ਮਿਲ ਜੇ ਬੈਠਿਆਂ ਨੂੰ ਥਾਣੇ 'ਚ। ਕੋਈ ਨਾ ਤਾਂ ਅਸੀਂ ਜਾਣਾ ਬਾਹਰ, ਨਾ ਕਿਸੇ ਨੂੰ ਫੜਨਾ।
ਕੋਈ ਡਰ ਹੀ ਨਹੀਂ ਆ ਜਮਾ ਪਹੇ ਤੇ ਜਮਾ ਟਰਾਂਸਫਾਰਮਰ ਜਿੱਥੇ ਆਪਾਂ ਖੜੇ ਆ, ਪਹੇ ਤੇ ਆਰਾਮ ਨਾਲ ਲੱਦਿਆ ਉਹਨਾਂ ਨੇ ਇੱਥੇ। ਸਾਡੇ ਕੋਲ ਹੋਰ ਤਾਂ ਕੋਈ ਇਲਾਜ ਨਹੀਂ, ਜਾਂ ਤਾਂ ਮਰ ਸਕਦੇ ਆ ਜਾਂ ਫਿਰ ਭੁੱਖੇ ਮਰ ਸਕਦੇ ਆ। ਕਣਕ ਹੁਣ ਪਾਣੀ ਭਾਲਦੀ ਹੈ ਜੋਰਾਂ ਤੇ, ਡੂਢ ਮਹੀਨਾ ਹੋ ਗਿਆ ਜ਼ਮੀਨ, ਡੂਢ ਕਿੱਲਾ ਜ਼ਮੀਨ ਆ, ਇਸੇ ਤੇ ਨਿਰਭਰ ਕਰਦੇ ਆ।
ਹਾਂ, ਇਹੀ ਆ ਖੇਤੀਬਾੜੀ ਤੇ ਹੀ ਆ।
ਹਾਂ, ਇਹੀ ਖੇਤੀਬਾੜੀ ਆ, ਹੋਰ ਕੋਈ ਪੈਨਸ਼ਨ ਨਹੀਂ, ਕੋਈ ਆਮਦਨ ਨਹੀਂ ਸਾਨੂੰ।
ਸਤਿ ਸ੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਪਿੰਡ ਜੋਗੇ ਦੇ ਵਿੱਚ ਖੜੇ ਹਾਂ ਤੇ ਚੋਰਾਂ ਦੇ ਹੌਸਲੇ ਕਿਸ ਤਰ੍ਹਾਂ ਦੇ ਨਾਲ ਬੁਲੰਦ ਨੇ, ਉਹਦੀ ਜਿਉਂਦੀ ਜਾਗਦੀ ਤਸਵੀਰ ਜਿਹੜੀ ਆ ਤੁਹਾਨੂੰ ਦਿਖਾਵਾਂਗੇ। ਖੇਤਾਂ ਦੇ ਵਿੱਚੋਂ ਲਗਾਤਾਰ ਪੰਜ ਦਿਨ ਜਿਹੜੇ ਨੇ ਵੀਹ ਟਰਾਂਸਫਾਰਮ ਚੋਰੀ ਹੋਏ ਨੇ ਲਗਾਤਾਰ। ਕੋਈ ਇਹ ਨਹੀਂ ਆ ਕਿ ਇੱਕ ਦਿਨ, ਲਗਾਤਾਰ ਪੰਜ ਦਿਨ ਜਿਹੜੇ ਆ ਟਰਾਂਸਫਾਰਮ ਚੋਰੀ ਹੋਏ ਨੇ। ਮੇਰੇ ਪਿੱਛੇ ਜਿੰਨੇ ਕਿਸਾਨ ਖੜੇ ਨੇ, ਇਹ ਉਹ ਦੁਖੀ ਕਿਸਾਨ ਨੇ, ਇਹ ਉਹ ਪੀੜਤ ਕਿਸਾਨ ਨੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਇਹ ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਤੇ ਇਹ ਗੱਲ ਕੋਈ ਹੁਣ ਦੀ ਨਹੀਂ ਆ, ਇਹ ਕਹਿੰਦੇ ਪਿਛਲੇ ਦੋ ਸਾਲਾਂ ਤੋਂ ਸਿਲਸਿਲਾ ਇਸੇ ਤਰ੍ਹਾਂ ਹੀ ਚੱਲਦਾ ਆ ਰਿਹਾ। ਉਹ ਪਹਿਲਾਂ ਸਾਡੀ ਗਲਤੀ ਰਹਿ ਗਈ ਕਿ ਅਸੀਂ ਬੋਲੇ ਨਹੀਂ, ਪਰ ਕਹਿੰਦੇ ਇਸ ਵਾਰ ਅਸੀਂ ਜਿਹੜੇ ਹੈਗੇ ਆ ਉਹ ਬੋਲ ਰਹੇ ਆ ਕਿ ਭਾਈ ਕੁਛ ਇਹਨਾਂ ਚੋਰਾਂ ਦਾ ਜਿਹੜਾ ਕੀਤਾ ਜਾਵੇ। ਪੂਰੇ ਮਾਮਲੇ ਤੇ ਤੁਹਾਨੂੰ ਜਿਹੜੀ ਹੈਗੀ ਆ ਨਿਗਾਹ ਮਰਵਾਵਾਂਗੇ। ਬਾਪੂ ਜੀ, ਕੀ ਚੱਲੀ ਜਾਂਦਾ ਇਹ ਸਾਰਾ ਹਿਸਾਬ ਕਿਤਾਬ?
ਹਿਸਾਬ ਕਿਤਾਬ ਕੀ ਆ ਵੇਲਿਆ, ਜਿਉਂ ਆਹ ਆਪ ਸਰਕਾਰ ਆਈ ਆ, ਉਦੋਂ ਤਾਂ ਸਾਡਾ ਭੱਠਾ ਵਹਾਤਾ ਇਹਨੇ।
ਹਾਂ, ਹੂੰ
ਵੋਟਾਂ ਤਾਂ ਇਹਨੂੰ ਐ ਪਾਈਆਂ ਸੀ ਬਦਲਾ ਲਿਆਓ, ਬਦਲਾ ਲਿਆਓ, ਬਦਲਾਅ ਇਹਨੇ ਸਾਨੂੰ ਦੂਜੂ ਲਿਆ ਕੇ ਦੇਤਾ।
ਹੂੰ ਹੂੰ
ਡੂਢ ਕਿੱਲਾ ਜ਼ਮੀਨ ਆ ਮੇਰੇ ਕੋਲ ਸਿਰਫ, ਇਹਦੇ 'ਚ ਕੋਈ ਹੈਗਾ ਸੀ ਕੋਈ ਬਾਦਲ ਬੂਦਲ, ਉਦੋਂ ਮੋਟਰਾਂ ਮਨਜ਼ੂਰ ਹੋਈਆਂ ਸੀ, ਉਦੋਂ ਮੋਟਰਾਂ ਲਵਾ ਲਈਆਂ ਸੀ ਅਸੀਂ।
ਹੂੰ ਹੂੰ
ਹੁਣ ਨਾ ਤਾਂ ਸੂਏ 'ਚ ਪਾਣੀ ਆ, ਨਾ ਹੀ ਟਰਾਂਸਫਾਰਮ ਲਾ ਲਏ, ਇਹ ਪਤਾ ਨਹੀਂ ਵੀ ਕਦੋਂ ਮਿਲਣਗੇ ਸਾਨੂੰ।
ਹੂੰ ਹੂੰ
ਅੱਧਾ ਕਿੱਲਾ ਦਾ ਹੁਣ ਕਣਕ ਦਾ ਰਤ ਲਾਂਗੇ, ਕਿਉਂ ਵਿੱਚ ਦੀ ਆਵਾਂਗੇ।
ਹੂੰ
ਤੇ ਵੀਹ ਹਜ਼ਾਰ ਦੀ ਗਰੀਬ ਬੰਦਿਆਂ ਤਾਰ ਕੱਟੀ ਗਈ।
ਤਾਰ ਕੱਟੀ ਗਈ ਵੀਹ ਹਜ਼ਾਰ?
ਹਾਂ ਹਾਂ, ਵੀਹ ਹਜ਼ਾਰ ਦਾ ਤਾਰ ਕੱਟੀ ਗਈ।
ਹਾਂ
ਵੀ ਹੁਣ ਸਾਡੇ ਕੋਲ ਹੋਰ ਤਾਂ ਕੋਈ ਇਲਾਜ ਨਹੀਂ, ਜਾਂ ਤਾਂ ਮਰ ਸਕਦੇ ਹਾਂ ਜਾਂ ਫਿਰ ਭੁੱਖੇ ਮਰ ਸਕਦੇ ਹਾਂ, ਕਿਉਂਕਿ ਜੇ ਨਾ ਮਿਲੇ ਸਾਨੂੰ ਦਸ ਪੰਜ ਦਿਨ ਟਰੈ ਆਹ ਟਰਾਂਸਫਾਰਮ, ਫਿਰ ਹੀ ਰਮਾਵਾਂਗੇ ਕਾਹਦੇ ਨਾਲ?
ਹੂੰ ਹਾਂ
ਕਣਕ ਹੁਣ ਪਾਣੀ ਭਾਲਦੀ ਹੈ ਜੋਰਾਂ ਤੇ, ਡੂਢ ਮਹੀਨਾ ਹੋ ਗਿਆ ਰਮੀ ਨੂੰ।
ਹਾਂ ਹੂੰ
ਹੁਣ ਜੇ ਤਾਂ ਖੇਤਾਂ 'ਚ ਜਾਂਦੇ ਹਾਂ ਤਾਂ ਤਾਂ ਘਰਾਂ 'ਚੋਂ ਚੋਰੀਆਂ ਦਾ ਡਰ ਆ, ਜੇ ਘਰੇ ਰਹਿੰਦੇ ਤਾਂ ਖੇਤਾਂ 'ਚ ਆਹ ਹਾਲ ਹੋ ਗਿਆ ਸਾਡਾ।
ਹਾਂ ਆਹ ਹਾਲ ਹੋ ਗਿਆ।
ਹੁਣ ਸਾਡੀ ਕੋਈ ਨਾ ਤਾਂ ਸੁਣਵਾਈ ਆ, ਨਾ ਕੋਈ ਸਾਨੂੰ ਪੁੱਛਦਾ, ਕਿਉਂ ਅਸੀਂ ਤਾਂ ਜੱਟ ਆ ਕੰਮ ਵਾਲੇ, ਅਸੀਂ ਤਾਂ ਕੱਲੀਆਂ ਵੋਟਾਂ ਵਾਲੇ ਆ ਕੇ ਸਾਨੂੰ ਪੀੜ ਲੈਂਦੇ ਵੀ ਆਓ ਫਲਾਨੇ ਨੂੰ ਪਾ ਲਓ।
ਹੂੰ ਹੂੰ
ਅਸੀਂ ਭਾਈ ਲਾਈ ਲੱਗ ਹੁੰਦੇ, ਉਧਰ ਉਧਰ ਹੀ ਪਾਈ ਜਾਂਦੇ ਆ।
ਪਾਈ ਜਾਂਦੇ।
ਹਾਂ, ਹੁਣ ਤਾਂ ਸਾਡਾ ਬੁਰਾ ਹਾਲ ਆ, ਕੋਈ ਹੱਲ ਨਹੀਂ, ਜਾਂ ਸੜਕਾਂ ਤੇ ਉਤਰਾਂਗੇ।
ਹੂੰ। ਕਿੰਨੇ ਕਿੰਨੇ ਟਰਾਂਸਫਾਰਮ ਆ ਇਹਨਾਂ ਇਸ ਏਰੀਏ ਦੇ ਵਿੱਚੋਂ ਲੈ ਗਏ?
ਐਸ ਏਰੀਏ ਚੋਂ ਚਾਰ ਤਿੰਨ ਤਿੰਨ ਚਾਰ ਤਾਂ ਸਾਡੇ ਇਕੱਠੇ ਲਾਹੇ ਨੇ ਕਿੱਲੇ ਕਿੱਲੇ ਦੇ ਸੰਨ 'ਚ।
ਇਕੱਠੇ?
ਹਾਂ, ਇਕੱਠੇ ਇੱਕ ਦਿਨ ਜਮਾ, ਰਾਤ ਨੂੰ ਲਾਹੇ ਨੇ, ਦਿਨੇ ਤਾਂ ਨਹੀਂ, ਰਾਤ ਨੂੰ ਲਾਹੇ ਨੇ।
ਹਾਂ ਹਾਂ
ਤੇ ਹੋਰ ਤਾਰਾਂ ਤਾਂ ਹਜ਼ਾਰਾਂ ਲੋਕਾਂ ਦੀਆਂ ਕੱਟੀਆਂ ਗਈਆਂ, ਕੋਈ ਡਰਦਾ ਬੋਲਦਾ ਨਹੀਂ, ਕਿਉਂਕਿ ਬੋਲਣ ਵੀ ਕੀ, ਪੁਲਿਸ ਵਾਲੇ ਵੀ ਕੁਛ ਨਹੀਂ ਕਰਦੇ, ਇਹਨਾਂ ਨੂੰ ਛੱਡ ਦਿੰਦਾ, ਕੋਈ ਛਡਾਉਣ ਵਾਲਾ ਵਗ ਜਾਂਦਾ, ਇਹਨਾਂ ਦੇ ਵੀ ਇਸ਼ਾਰੇ ਨਹੀਂ ਵਿਚਾਰਿਆਂ ਦੇ।
ਹੂੰ
ਪ੍ਰਸ਼ਾਸਨ ਵੀ ਕੀ ਕਰੇ, ਛਡਾਉਣ ਵਾਲੇ ਮੂਹਰੇ ਜਾ ਵੜਦੇ ਨੇ। ਤੋਂ ਹੁਣ ਦੇਖੋ ਇਹਦਾ ਕੋਈ ਜਾਂ ਤਾਂ ਸਰਕਾਰ ਹੀ ਹੱਲ ਕਰੇ ਜਾਂ ਪ੍ਰਸ਼ਾਸਨ ਹੀ ਹੱਲ ਕਰੇ।
ਹੂੰ ਹੂੰ
ਸਾਰਾ ਕਿਲੋਮੀਟਰ ਥਾਣਾ ਸਾਥੋਂ।
ਇੱਕ ਕਿਲੋਮੀਟਰ ਤੇ ਥਾਣਾ?
ਹਾਂ, ਇੱਕ ਕਿਲੋਮੀਟਰ ਆ ਥਾਣਾ।
ਹੂੰ ਇਹ ਕੋਈ ਇਹ ਵੀ ਗੱਲ ਨਹੀਂ ਵੀ ਇੱਕ ਅੱਧਾ ਦਿਨ, ਲਗਾਤਾਰ ਪੰਜ ਦਿਨ ਚੱਲਿਆ ਇਹ ਕੰਮ।
ਕਾਂ ਪੰਜ ਦਿਨ ਚੱਲਿਆ, ਤਾਂ ਇੱਕੇ ਰਾਤ ਚਲਾਏ ਆ ਚਾਰੇ।
ਚਾਰ ਇੱਕ ਰਾਤ ਚ ਲਾ ਲਏ।
ਹਾਂ, ਤੇ ਊਂ ਚੱਲੀ ਜਾਂਦਾ ਗਾ ਰੋਜ਼ ਹੀ, ਕਿਤੇ ਉਸ ਰਾਹ ਤੇ, ਰਾਹ ਕਈ ਨਹੀਂ ਸਾਡੇ, ਕਿਤੇ ਕੋਟ ਦੁੰਨੇ ਵਾਲੇ ਤੇ, ਕਿਤੇ ਭੈਣੀ ਵਾਲੇ ਤੇ, ਕਿਤੇ ਪਲਾੜੇ ਵਾਲੇ ਤੇ, ਐਂ ਚੱਲੀ ਜਾਂਦੇ ਆ ਬਦਲ ਬਦਲ।
ਮਤਲਬ ਖੁੱਲੇ ਬੇਖੌਫ ਫਿ- ਫਿਰਦੇ ਆ।
ਦੇਖੋ ਕੋਈ ਡਰ ਹੀ ਨਹੀਂ ਆ, ਜਮਾ ਪਹੇ ਤੇ ਜਮਾ ਟਰਾਂਸਫਾਰਮ ਆ ਜਿੱਥੇ ਆਪਾਂ ਖੜੇ ਆ, ਪਹੇ ਤੇ ਆਰਾਮ ਨਾਲ ਲੱਦਿਆ ਉਹਨਾਂ ਨੇ ਇੱਥੇ।
ਹਾਂ, ਇੱਥੇ ਲੱਦਿਆ।
ਕਿਉਂਕਿ ਹੁਣ ਤੁਸੀਂ ਲਾ ਲਓ ਪਾਲੇ ਦੇ ਰਸਤਾ ਨੂੰ ਖੇਤ ਕੋਈ ਨਹੀਂ ਆ ਸਕਦਾ।
ਹੂੰ ਤੇ ਇਹਦਾ ਥੋੜਾ ਸਬਜ਼ੀ ਸੁਬਜ਼ੀ ਵੀ ਲੈ ਕੇ ਕਹਿੰਦੇ ਵੱਟ ਕੇ ਆਰਾਮ।
ਹਾਂ, ਗੋਭੀ ਦੇ ਸੀ ਪੰਦਰਾਂ ਵੀਹ ਕੁ ਫੁੱਲ ਵਿੱਚੋਂ ਕੱਢੇ ਨੇ ਉਹਨਾਂ ਨੇ, ਤੇ ਆਹ ਗਾਜਰਾਂ ਹੀ ਪੱਟ ਕੇ ਖਾਧੀਆਂ ਨੇ।
ਅੱਛਾ। ਹੂੰ
ਬੇਖੌਫੀ ਨੇ ਜਦੋਂ ਮੌਜਾਂ ਨਾਲ ਛੱਕ ਕੇ ਗਏ ਨੇ, ਜਿੰਦੇ ਤੋੜੇ ਨੇ, ਦੋ ਬੋਰੀਆਂ ਰੇਹ ਦੀਆਂ ਬਾਹਰ ਢੇਰੀ ਕਰਕੇ ਬੋਰੀਆਂ ਵਿਹਲੀਆਂ ਕਰਕੇ ਪਾ ਕੇ ਗਏ ਨੇ।
ਬੋਰੀਆਂ ਵਿਹਲੀਆਂ ਕਰਕੇ।
ਹਾਂ, ਆਹ ਤੁਸੀਂ ਫੋਟੋ ਦੇਖ ਹੀ ਲਈ ਹੋਊਗੀ, ਲਾਹੀ ਆ, ਇਹਦੇ ਵਿੱਚ ਕੁਝ ਨਹੀਂ ਛੱਡਿਆ ਇਸ ਟਾਈਮ ਉਹਨਾਂ ਨੇ, ਪੱਤੀ ਵੀ ਨਹੀਂ ਛੱਡੀ।
ਹਾਂ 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 ਹੂੰ
ਸੁਣੇ ਗ੍ਰਿਪਾਂ 'ਚ ਜਿਹੜੇ ਟੋਟੇ ਸੀ ਫੁੱਟ ਫੁੱਟ, ਉਹ ਵੀ ਲੈ ਗਏ।
ਉਹ ਵੀ ਲੈ ਗਏ।
ਹਾਂ, ਕੋਈ ਇਸ ਗੱਲ ਦਾ ਹੋ ਨਹੀਂ, ਜਾ ਕੇ ਫੋਟੋ ਦੇਖ ਲਓ ਤੁਸੀਂ, ਆ ਕੇ ਦੇਖ ਲਓ ਜੇ ਕਿਸੇ ਨੂੰ ਸ਼ੱਕ ਆ।
ਹੂੰ ਹੂੰ
ਜਿੰਦੇ ਤੋੜਨ ਥੋੜੀਆਂ ਨਾ ਪਏ ਤੋੜ ਕੇ ਸਿੱਟੇ ਵੇ।
ਹੂੰ
ਹੁਣ ਦੇਖੋ ਇਹਦਾ ਕੀ ਹੱਲ ਬਣੂ ਜਾਂ ਨਾ ਬਣੂ। ਇਹ ਟਰਾਂਸਫਾਰਮ ਸਾਡੀ ਤਾਂ ਇਹੀ ਬੇਨਤੀ ਆ ਵੀ ਸਹੀ ਸਹੀ ਦਵਾ ਦਿਓ ਜੀ, ਨਹੀਂ ਤਾਂ ਸਾਡੀਆਂ ਕਣਕਾਂ ਖਰਾਬ ਹੋ ਜਾਣਗੀਆਂ।
ਕਣਕਾਂ ਖਰਾਬ ਹੋ ਜਾਣਗੀਆਂ।
ਹਾਂ, ਡੂਢ ਕਿੱਲਾ ਜ਼ਮੀਨ ਆ, ਇਸੇ ਤੇ ਨਿਰਭਰ ਕਰਦੇ ਆ।
ਹੂੰ ਇਹੀ ਆ ਖੇਤੀਬਾੜੀ ਤੇ ਹੀ ਆ।
ਹਾਂ, ਇਹੀ ਖੇਤੀਬਾੜੀ ਆ, ਹੋਰ ਕੋਈ ਪੈਨਸ਼ਨ ਨਹੀਂ, ਕੋਈ ਆਮਦਨ ਨਹੀਂ ਸਾਨੂੰ।
ਹੂੰ
ਇਸੇ ਚੋਂ ਖਾ ਲਾਂਗੇ ਤਾਂ ਹੋ ਜੂ ਤਾਂ ਖਾ ਲਾਂਗੇ, ਨਹੀਂ ਭੁੱਖੇ ਮਰਾਂਗੇ, ਫਿਰ ਹੋਰ ਕੀ ਕਰਾਂਗੇ?
ਹੂੰ
ਕਰਜ਼ੇ ਚੜ੍ਹੀ ਜਾਂਦੇ ਦਿਨੋਂ ਦਿਨ।
ਹੂੰ ਤੇ ਹੁਣ ਜਿਹੜਾ ਟਾਈਮ ਖਰਾਬ ਹੋਊ ਅੱਡ ਹੋਊ।
ਉਹ ਤਾਂ ਟਾਈਮ ਤਾਂ ਹੁਣ ਤੁਹਾਨੂੰ ਦਿਸੀ ਜਾਂਦਾ ਜੀ, ਹੁਣ ਤਿੰਨ ਦਿਨ ਤਾਂ ਸਾਨੂੰ ਫਿਰਦਿਆਂ ਨੂੰ ਹੋ ਗਏ ਇੱਥੇ ਭੌਂਕਦਿਆਂ ਨੂੰ, ਹਲੇ ਐਂ ਨਹੀਂ ਪਤਾ ਵੀ ਕਿੰਨੇ ਕੁ ਦਿਨ ਹੋਰ ਭਕਾਈ ਕਰਾਂਗੇ।
ਹੂੰ
ਮੇਰੀ ਸੱਤਰ ਸਾਲ ਉਮਰ ਹੈ, ਜੇ ਮੈਂ ਖੇਤ ਪਾਉਂਗਾ, ਖੇਤ ਵੀ ਦਸ ਮੂਹਰੇ ਇਕੱਲਾ ਕਰੂੰਗੀ ਕੀ ਫਿਰ?
ਹਾਂ, ਇਹ ਵੀ ਗੱਲ ਆ।
ਉਹ ਮਾਰ ਕੇ ਸਿੱਟ ਜਾਣਗੇ, ਫਿਰ ਰਾਖੀ ਕਾਹਦੀ ਹੈ?
ਹਾਂ।
ਨਾ ਹੀ ਕੋਈ ਸਾਡੇ ਕੋਲੇ ਅਸਲਾ ਵੀ ਅਸਲੇ ਨਾਲ ਮਾਰ ਦਿਆਂਗੇ ਉਹਨਾਂ ਨੂੰ।
ਹੂੰ।
ਅਸਲਾ ਤੁਸੀਂ ਕਹਿੰਦੇ ਹੋ ਅਸੀਂ ਕਾਨੂੰਨੀ ਕਾਰਵਾਈ ਹੋ ਜੂ, ਚਲਾ ਵੀ ਦਿੱਤਾ ਕਿਸੇ ਨੇ।
ਤੇ ਇਹਨਾਂ ਦੇ ਕਾਨੂੰਨੀ ਕੋਈ ਨਹੀਂ ਫਿਰ?
ਇਹਨਾਂ ਤੇ ਕੋਈ ਕਾਨੂੰਨੀ ਨਹੀਂ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ। ਫਿਰ ਹੁਣ ਇਹਦਾ ਤਾਂ ਕੋਈ ਇਲਾਜ ਹੀ ਨਹੀਂ ਜੀ, ਜਾਂ ਤਾਂ ਸਰਕਾਰ ਹੀ ਇਹਦਾ ਕੋਈ ਪ੍ਰਬੰਧ ਕਰੇ, ਕਿਉਂਕਿ ਨਸ਼ੇ ਵੱਧ ਰਹੇ ਨੇ, ਨਸ਼ਿਆਂ ਦੀ ਕਾਰਨ ਇਹ ਚੋਰੀਆਂ ਹੋਈ ਜਾਂਦੀਆਂ ਨੇ।
ਹੂੰ। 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 ਕੀ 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 ਹੱਲ ਕੀ ਆ ਫਿਰ ਬਾਪੂ ਜੀ ਇਹਦਾ ਕੀ ਹੱਲ ਆ?
ਹੱਲ ਜੀ ਹੁਣ ਔਖਾ ਬਹੁਤ ਹੋਇਆ ਪਿਆ।
ਹਾਂ।
ਇੱਕ ਮਰ ਨਹੀਂ ਸਕਦੇ।
ਹਾਂ, ਤੁਹਾਡਾ ਵੀ ਲੈ ਗਏ?
ਸਾਡਾ ਸੱਤਰ ਫੁੱਟ ਦਾ ਤਾਰ ਲੈ ਗਈ ਸਾਡੀ।
ਸੱਤਰ ਫੁੱਟ ਤਾਰ ਲੈ ਗਏ ਤੁਹਾਡੀ?
ਹਾਂ, ਘੱਟੋ ਘੱਟ ਹੀ।
ਹਾਂ।
ਅਤੇ ਬਾਕੀ ਮਿੱਧ ਮੇਰੀ ਤਾਂ ਘੱਟੋ ਘੱਟ ਕਨਾਲ ਦੋ ਕਨਾਲ ਦੀ ਮਿੱਧ ਹੈ।
ਮਿੱਧ ਕੇ?
ਮਿੱਧ ਮਿੱਧ ਕੇ ਜਾਣਗੇ, ਬਾਕੀ ਨੰਗ ਜਾਵਾਂਗੇ ਆਵਾਂਗੇ ਮਿਲੂ ਜਦੋਂ।
ਹਾਂ ਹਾਂ। ਮਿੱਧ ਨਾਲ ਮਿੱਧ।
ਹਾਂ ਹਾਂ, ਵੱਧ ਚਾਰ ਕਿੱਲਿਆਂ ਦੀ ਵਾਹੀ ਲੰਘਾਉਣਾ ਪਹੀ ਨਹੀਂ, ਰਾਹ ਨਹੀਂ,
ਹੂੰ। ਹੂੰ।
ਮੁਸ਼ਕਿਲ ਬਹੁਤ ਹੋਇਆ ਠੰਡ 'ਚ। ਹੁਣ ਪਰਸੋਂ ਦੇ ਧੱਕੇ ਖਾਂਦੇ ਫਿਰਦੇ ਹਾਂ, ਨਾ ਕੋਈ ਮੁਲਾਜ਼ਮ ਨੇ ਕਿਸੇ ਨੇ ਪੁੱਛਿਆ ਵੀ ਕੋਈ ਗੌਰ ਕਰ ਲੇ।
ਹੂੰ। ਹਾਂ। ਹੂੰ।
ਮਹਿਕਮਾ ਹੈ, ਉਹ ਕਹਿੰਦਾ ਇੱਧਰ ਕਰ ਲਓ, ਇੱਧਰ ਕਰ ਲਓ,
ਹੂੰ। ਹੂੰ, ਲਾਰੇ ਲੱਪੇ ਲਾਈ ਜਾਂਦੇ।
ਲਾ ਲਿਆ ਆਪਾਂ ਸਾਨੂੰ ਲਾਈ ਜਾਂਦੇ ਰੋਜ਼।
ਹੂੰ। ਤਾਂ ਫਿਰ ਜਮੀ ਬੇਖੌਫੀ ਹੋ ਗਏ ਜਿਹੜੇ ਵਾਢਾ ਹੀ ਧਰ ਲਿਆ ਇੱਕ, ਜਿਵੇਂ ਕਹਿੰਦੇ ਵੀਹ ਲੈ ਗਏ।
ਇਹ ਇੱਕ ਇੱਕ ਰਾਤ ਛੱਡਦੇ ਜੀ, ਦੂ ਦੂਜੀ ਰਾਤ ਫੇਰ ਲਾਉਂਦੇ ਨਾ।
ਇੱਕ ਰਾਤ ਛੱਡਦੇ,
ਹਾਂ, ਕੱਲ੍ਹ ਲਾਹੇ, ਅੱਜ ਫੇਰ ਦੋ ਚਾਰ ਅੱਜ ਲੈ ਗਏ, ਚਾਰ ਫੇਰ ਲੈ ਕੇ ਅੱਜ।
ਚਾਰ ਫਿਰ ਲੈ ਗਏ।
ਕੀ ਕਰਿਆ ਜਾਵੇ, ਰਾਹ ਬਦਲਦੇ ਜੀ ਰੋਜ਼।
ਹੂੰ। ਕਿੰਨੇ ਟਾਈਮ ਤੋਂ ਚੱਲਦਾ ਬਾਪੂ ਇਹ ਸਿਲਸਿਲਾ? ਪਹਿਲਾਂ ਵੀ ਲਹੇ?
ਇਹ ਤਾਂ ਦੋ ਢਾਈ ਸਾਲ ਹੋ ਗਏ ਤਿੰਨ ਵਾਂਗੂ। ਪਹਿਲਾਂ ਤਾਰਾਂ ਤੂਰਾਂ ਵੱਢਦੇ ਤੀ, ਤਾਰਾਂ ਛੋਟੇ ਵੱਢਦੇ, ਹੁਣ ਤਾਂ ਵੱਡੇ ਮੱਛ ਬਣ ਗਏ, ਮਗਰਮੱਛ ਲਾਉਂਦੇ ਨੇ ਉਹ ਤਾਰਾਂ।
ਹਾਂ। ਹੂੰ, ਵੱਡੇ ਲਾਉਂਦੇ ਨੇ।
ਹਾਂ, ਵੱਡੇ ਲਾਉਂਦੇ ਨੇ।
ਰਾਖੀ ਕਰਕੇ ਫਿਰ ਬੰਦਾ ਕੀ ਕਰ ਲੂ?
ਰਾਖੀ ਕਰਕੇ ਕਰੂ ਜੀ, ਇਕੱਲਾ ਇਕੱਲਾ ਜਵਾਕ ਹੈ, ਇਕੱਲੇ ਇਕੱਲੇ ਬੁੜਾ ਠੇਰੇ ਨੂੰ ਇੱਥੇ ਕੇ ਮਾਰ ਮਾਰ ਕੇ ਧਰ ਜਾਣਗੇ, ਫਿਰ ਕਰਾਂਗੇ।
ਹੂੰ। ਹੂੰ।
ਜੇ ਜਾਨ ਨਹੀਂ ਦੇਤੀ ਫਿਰ ਸਾਡੇ ਜਾਂ ਮਰੇ ਤਾਂ ਹੂੰ ਪਏ ਅਸੀਂ।
ਹੂੰ।
ਐਦੂ ਬਾਅਦ ਤਾਂ ਸਾਡੇ ਕੋਲ ਮਸਲਾ ਕੋਈ ਹੱਲ ਨਹੀਂ, ਜਾਂ ਤਾਂ ਮਰ ਜਾਂਗੇ ਜਾਂ ਮਾਰ ਦਾਂਗੇ, ਬਸ ਇਹੀ ਹਾਲ ਬਣੂਗਾ, ਬਣੂਗਾ ਵੀ ਹੈਗਾ ਇਹ।
ਇਹੀ ਹਾਲ ਆ ਫਿਰ। ਥਾਣਾ ਵੀ ਤੁਹਾਡਾ ਨੇੜੇ ਆ, ਕੋਈ ਇਹ ਨਹੀਂ ਵੀ ਥਾਣਾ ਦੂਰ ਵੀ, ਥਾਣਾ ਵੀ ਜੋਗੀ ਆ।
ਜੇ ਜਿੱਥੇ ਜਿੱਥੇ ਥਾਣਾ ਹੈ ਉਹ ਚੋਰੀਆਂ ਹੀ ਉੱਥੇ ਹੁੰਦੀਆਂ ਨੇ।
ਅੱਛਾ,
ਗੱਲ ਅਸਲਾ ਮਸਲਾ ਕੀ ਹੈ, ਉੱਥੇ ਚੋਰੀਆਂ ਹੁੰਦੀਆਂ।
ਉੱਥੇ ਹੀ ਹੁੰਦੀਆਂ।
ਹੁਣ ਤਾਂ ਖੀਰੀ ਹੈ ਬਸ ਵੀ ਨੱਕ ਦਮ ਵਾਲੀ ਉਹ ਗੱਲ ਸਾਂ,
ਹੂੰ।
ਇਹ ਤਾਂ ਮਰੀ ਚੰਗਿਆ ਬਸ, ਖੀਰੀ ਤਾਂ ਗੱਲ ਹਥਿਆਰ ਇਹੀ ਹੈ ਸਾਡੇ ਕੋਲ।
ਤਾਂ ਫਿਰ ਹੁਣ ਟਰਾਂਸਫਾਰਮਾਂ ਦੀਆਂ ਵੀ ਸਿਕਿਉਰਿਟੀ ਤੇ ਬੈਠਣਾ ਪਿਆ ਕਰੂ ਖੇਤਾਂ ਵਾਲਿਆਂ ਨੂੰ।
ਹਾਂ ਹਾਂ, ਫਿਰ ਬੈਠਣੇ ਪਿਆ ਕਰੂ, ਕਿੱਥੇ ਕਿੱਥੇ ਮੰਜਾ ਡਾਲਾਂਗੇ ਅਸੀਂ। ਆਹੀ ਤਾਂ ਕਿੱਲਾ ਕਿੱਲਾ ਸਾਡੇ ਕੋਲ ਤਾਂ ਵਾਹਣ ਦਾ,
ਬਾਣ ਦਾ ਕਿੱਲਾ ਕਿੱਲਾ ਹੀ ਬਾਣ
ਆਹ ਕਿੱਲੇ ਹੀ ਆ ਵਾਹਣ ਦਾ ਸਾਡੇ ਕੋਲ ਤਾਂ, ਮੇਰੇ ਕੋਲ ਤਾਂ ਗਰੀਬ ਬੰਦਾ।
ਆਹ ਅੱਡ ਪੈ ਗਿਆ ਖਰਚਾ ਜਿਹੜਾ ਉਹ ਹਾਂ
ਆਹ ਆਹ ਤਾਂ ਨਜਾਇਜ਼ ਇਹ। ਹੁਣ ਦੱਸ ਕੀ ਕਰਾਂਗੇ? ਕਣਕ ਵੀ ਕਣਕ ਵੀ ਇਹਦਾ ਕਣਕ ਵੀ ਲੈ ਕੇ ਬਹਿ ਜੂਗਾ ਸਾਰਾ ਕੁਛ। ਕੋਈ ਅਸਲੇ ਦੀ ਖੁੱਲ੍ਹ ਹੋਵੇ, ਕੋਈ ਕਰੇ ਕੋਈ ਪ੍ਰਬੰਧ, ਸਰਕਾਰ ਤਾਂ ਪ੍ਰਬੰਧ ਨਹੀਂ ਕਰਦੀ। ਇੱਥੇ ਕੋਈ ਨਿਸ਼ਾਨ ਬੰਦੇ ਨੂੰ ਕਰਤਾ, ਮਿੰਟ 'ਚ ਸਾਨੂੰ ਤਾਂ ਫੜ ਕੇ ਲੈ ਜਾਣਗੇ, ਫੇਰ ਲੈ ਜਾਣਗੇ ਨਾ।
ਫੇਰ ਲੈ ਜਾਣਗੇ।
ਹੁਣ ਕੋਈ ਪੁੱਛਦਾ ਹੀ ਨਹੀਂ ਸਾਨੂੰ। ਸਾਡੇ ਵਾਰੀ ਕਾਨੂੰਨ ਨਹੀਂ, ਉਹਨਾਂ ਵਾਰੀ ਕਾਨੂੰਨ ਹੋ ਗਿਆ ਹੈ।
ਠੀਕ ਆ।
ਤੁਹਾਡੀ ਬਾਈ?
ਬਾਈ ਆਹੀ ਰਹਿ ਗਈ, ਖੁਸ਼ਹਾਲ ਪੰਜਾਬ ਬਣਾਤਾ, ਨਸ਼ਾ ਆਮ ਕਰਤਾ, ਚੋਰ ਆਮ ਕਰਤੇ, ਤੇਲ ਕੱਢ ਲੈਂਦੇ ਆ ਟਰਾਂਸਫਾਰਮਾਂ ਚੋਂ, ਤਾਰਾਂ ਵੱਢ ਲੈਂਦੇ ਆ।
ਹੂੰ ਹੂੰ ਹੂੰ
ਸਰਕਾਰ ਦੀ ਬਾਈ ਖੁੱਲ੍ਹ ਦਿੱਤੀ ਹੋਈ ਆ।
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਬਾਈ ਹੋ ਗਿਆ ਸਾਡਾ ਸੱਠ ਸੱਤਰ ਹਜ਼ਾਰ ਰੁਪਏ ਦਾ, ਪੰਜਾਹ ਹਜ਼ਾਰ ਦਾ ਟਰਾਂਸਫਾਰਮ ਹੀ ਆ, ਪੱਚੀ ਤੀਹ ਹਜ਼ਾਰ ਦੀ ਤਾਰ ਆ।
ਹੂੰ ਕਸੂਰ ਵੀ ਆਦਾ ਉਹ ਚ ਕੁਛ ਨਹੀਂ।
ਕਸੂਰ ਆਪਣਾ ਤਾਂ ਬਾਈ ਕੀ ਆ ਉਹ 'ਚ? ਹੁਣ ਆਪਾਂ ਹੁਣ ਕਿਹੜਾ ਇੱਥੇ ਬੈਠੇ ਰਹੀਏ, ਵੱਢ ਕੇ ਤੁਰ ਜਾਣਗੇ ਬੈਠੇ ਆ।
ਹੂੰ ਹੂੰ
ਕੋਈ ਮੁਲਾਜ਼ਮਾਂ ਦਾ ਇਹ ਕੰਮ ਹੈਗਾ, ਉਹ ਕਰਾਉਣ ਦਾ, ਰਾਖੀ ਕਰਨੇ ਦੀ।
ਹੂੰ
ਉਹ ਤਾਂ ਕਹਿੰਦੇ ਵੀ ਸਾਨੂੰ ਤਨਖਾਹ ਮਿਲ ਜੇ ਬੈਠਿਆਂ ਨੂੰ ਥਾਣੇ 'ਚ।
ਹੂੰ ਹੂੰ
ਕੋਈ ਨਾ ਤਾਂ ਅਸੀਂ ਜਾਣਾ ਬਾਹਰ, ਨਾ ਕਿਸੇ ਨੂੰ ਫੜਨਾ।
ਹੂੰ
ਬਾਕੀ ਬਾਈ ਵੱਡੇ ਇਹਨਾਂ ਦੇ ਐਮ ਐਲ ਏ ਹੈਗੇ, ਪੈਸੇ ਲੈਂਦੇ ਆ ਚੋਰਾਂ ਤੋਂ, ਹਫ਼ਤੇ ਮਹੀਨੇ ਲੈਂਦੇ ਹੈਗੇ।
ਹੂੰ ਹੂੰ
ਇਹੀ ਕਾਰਨ ਆ ਥਾਣੇ ਵਾਲਿਆਂ ਦੇ ਉਹਨਾਂ ਨੇ ਨੱਥਾਂ ਪਾਈਆਂ, ਇਹ ਫੜਨ ਦੇ ਫੜ ਨਹੀਂ ਸਕਦੇ ਇਹ ਕਾਰਨ।
ਇਹਦਾ ਪੁਲਿਸ ਨੂੰ ਤਾਂ ਪਤਾ ਹੀ ਹੋਣਾ ਵੀ ਪੰਜ ਦਿਨਾਂ ਤੋਂ ਚੋਰੀਆਂ ਹੋਈ ਜਾਂਦੀਆਂ।
ਬਾਈ ਪੁਲਿਸ ਨੂੰ ਤਾਂ ਇਹ ਵੀ ਪਤਾ ਵੀ ਆਪਾਂ ਹੁਣ ਕੀ ਕਰੀ ਜਾਂਦੇ ਆ। ਇਹ ਤਾਂ ਕਿਵੇਂ ਪਤਾ ਨਾ ਹੋਏ ਪੰਜ ਦਿਨਾਂ 'ਚ ਚੋਰੀਆਂ ਹੋਈ ਜਾਂਦੀਆਂ ਨੇ।
ਹਾਂ।
ਥਾਣੇ 'ਚ ਇਹ ਪਤਾ ਆਪਾਂ ਵੀ ਹੁਣ interview ਕਰੀ ਜਾਂਦੇ, ਤੁਸੀਂ ਇੱਥੇ ਪੱਤਰਕਾਰ ਆਏ ਹੋਏ ਆ, ਇਹ ਪਤਾ ਇਸ ਟਾਈਮ।
ਹੂੰ ਹੂੰ ਹੂੰ
ਫਿਰ ਪੰਜ ਦਿਨਾਂ ਦਾ ਇਹ ਪਤਾ ਨਹੀਂ ਵੀ ਚੋਰੀਆਂ ਹੁੰਦੀਆਂ ਨਹੀਂ, ਇਹ ਤਾਂ ਪਤਾ ਹੀ ਆ ਨਾ।
ਥੱਬਾ ਕਾਗਜ਼ਾਂ ਦਾ ਪਿਆ ਜੀ।
ਹਾਂ, ਹੁਣ ਬਾਈ ਜਾਂਦੀਆਂ ਨੇ ਰੋਜ਼ ਥਰਖਾਸ਼ਾਂ ਜਾਂਦੀਆਂ ਨੇ, ਘੱਟ ਤੋਂ ਘੱਟ ਪੰਜ ਦਿਨਾਂ 'ਚ ਤਾਂ ਪਈਆਂ ਹੀ ਨਹੀਂ ਹੈ।
ਹੂੰ ਹੂੰ
ਵਿੱਚ ਬੰਦਿਆਂ ਨੂੰ ਇਹ ਵੀ ਪਤਾ ਹੈਗਾ ਵਿੱਚ ਚੱਲ ਨਹੀਂ ਦਿੱ- ਦਿੱਤੀਆਂ।
ਹੂੰ ਹੂੰ
ਹੁਣ ਥਾਣੇ ਵਾਲਿਆਂ ਨੂੰ ਇਹ ਪਤਾ ਨਹੀਂ ਵੀ ਸਰਖਾਸ਼ਾਂ ਆਉਂਦੀਆਂ ਨੇ, ਚੋਰੀ ਹੁੰਦੀਆਂ।
ਕੋਈ ਕਾਰਵਾਈ ਫਿਰ ਦਰਖਾਸਤ ਦੇ ਉੱਪਰ ਹੋਈ ਕੋਈ ਕਾਰਵਾਈ?
ਬਾਈ ਕੋਈ ਨਹੀਂ ਹੋਈ, ਅੱਧੇ ਮੁਲਾਜ਼ਮ ਤਾਂ ਰਾਫਟ ਵੀ ਨਹੀਂ ਫੜਦੇ।
ਕਿਉਂ?
ਉਹਦਾ ਅਸੀਂ ਗਏ ਸੀ ਪਰਸੋਂ ਰਾਫਟ ਦੇਣ ਜਿੱਦੇ ਚੋਰੀ ਹੋਈ ਆ।
ਹਾਂ।
ਕੋਈ ਨੌ ਤਾਂ ਉਹਦਾ ਮੈਂ ਜਾਣਦਾ ਨਹੀਂ ਮੁਲਾਜ਼ਮ ਦਾ, ਕਹਿੰਦਾ ਬਾਈ ਤੁਸੀਂ ਦਫ਼ਤਰ ਚੋਂ ਲਿਖਾਓ ਬਿਜਲੀ ਚੋਂ, ਫੇਰ ਅਸੀਂ ਤੁਹਾਡੀ ਰਾਫਟ ਫੜਾਂਗੇ।
ਹਾਂ ਹੂੰ
ਉਦੋਂ ਬਾਅਦ ਬਾਈ ਆਇਆ ਇੱਕ ਆਤਲੇ ਤੋਂ ਆ ਮੁੰਡਾ, ਉਹਨੇ ਐਪਲੀਕੇਸ਼ਨ ਲੈਤੀ ਆ, ਉਹ ਦੇਖ ਕੇ ਵੀ ਗਿਆ, ਮੌਕਾ ਵੀ ਦੇਖ ਕੇ ਗਿਆ, ਕਿਹਾ ਵੀ ਉਹਨੇ ਵੀ ਤੁਹਾਨੂੰ ਟਰਾਂਸਫਾਰਮ ਭਾਈ ਦਵਾਵਾਂਗੇ, ਅਸੀਂ ਕਰਾਂਗੇ ਮਦਦ ਜਿੰਨੀ ਕਰ ਸਕਦੇ ਹਾਂ।
ਹੂੰ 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 ਹੂੰ
ਹੁਣ ਥਾਣੇ ਵਾਲਿਆਂ ਦੇ ਬਾਈ ਸਾਰੇ ਵੀ ਨਹੀਂ ਜੇ ਕਹੀਏ, ਇਹ ਤਾਂ ਵੱਡੇ ਅਫਸਰਾਂ ਦਾ ਕੰਮ ਹੈਗਾ।
ਹੂੰ
ਉਹਨਾਂ ਨੇ ਇਹਨਾਂ ਦੇ ਪਾਤੀਆਂ ਨੱਥਾਂ, ਥਾਣੇ ਵਾਲੇ ਬਾਈ ਕਰਨ ਵੀ ਕੀ, ਇਹ ਤਾਂ ਉਹਨਾਂ ਦੇ ਮੁਤਾਬਕ ਚੌਂਕੀਦਾਰ ਆ ਬਾਈ।
ਚਲੋ। ਹੂੰ ਉਵੇਂ ਕਰ।
ਇਹਨਾਂ ਨੂੰ ਤਾਂ ਜਿਵੇਂ ਹੁਕਮ ਲਾਤਾ, ਇਹਨਾਂ ਨੇ ਤਾਂ ਉਹ ਕਰਨਾ।
ਤੁਹਾਡਾ ਬਾਈ ਹੋ ਗਿਆ ਟਰਾਂ?
ਹਾਂ ਵੀਰੇ।
ਕਿੰਨਾ ਨੁਕਸਾਨ ਹੋ ਗਿਆ?
ਆਪਣਾ ਵੀ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਆ, ਦਸ ਦਾ ਟਰਾਂਸਫਾਰਮ ਸੀ।
ਕਿੱਦਾਂ ਹੋਇਆ ਤੁਹਾਡੇ ਬਾਈ?
ਇਹ ਇਕੱਠੇ ਹੋਏ ਨੇ ਬਾਹਰ ਵਾਲੀ ਰਾਤ ਨੂੰ ਛੇ ਤਰੀਕ ਨੂੰ।
ਇਕੱਠਾ ਹੀ ਹੋਇਆ?
ਹਾਂ, ਤਾਰ ਵੀ ਲੈ ਗਏ।
ਤਾਰ ਵੀ ਲੈ ਗਏ? ਤੇ ਫਿਰ ਕੀ ਹ- ਹੱਲ ਹੋਣੇ ਦਾ?
ਹੋਰ ਵੀ ਆਪਣਾ ਕੋਈ ਊਂ ਵੀ ਬਾਗਲ ਦੇ ਵਿੱਚ ਦੇ ਜਿੰਦੇ ਜਿੰਦੇ ਸਾਰੇ ਤੋੜਿਆ, ਗੇਟ ਗੂਟ।
ਅੱਛਾ।
ਹਾਂ, ਬਹੁਤ ਨੁਕਸਾਨ, ਰੇਹ ਦੀਆਂ ਬੋਰੀਆਂ ਖਾਲੀ ਕਰਕੇ ਗਏ ਆ ਸਾਰਾ।
ਅੱਛਾ। ਸਾਰਾ। ਹੂੰ। ਇਹ ਐਂ ਚੱਲਦਾ ਫਿਰ ਕੰਮ ਬਾਈ?
ਹਾਂ ਵੀਰੇ, ਸਾਡੇ ਤਾਂ ਦੋ ਢਾਈ ਸਾਲ ਹੋ ਗਏ। ਪਹਿਲਾਂ ਤਾਂ ਦੂਰ, ਮਤਲਬ ਦੂਰ ਰੋਹੀਆਂ ਤੇ ਪਿੰਡ ਦੀ ਹੱਦ ਬਹੁਤ ਲੰਮੀ ਹੈ।
ਹਾਂ।
ਹੁਣ ਤਾਂ ਜਮਾਂ ਪਿੰਡ ਦੇ ਨਾਲ ਹੀ ਲੱਗ ਕੇ ਕਰਨਾ।
ਪਿੰਡ ਦੇ ਨਾਲ ਹੀ ਲੱਗ।
ਹਾਂ, ਇੱਥੋਂ ਕਿਲੋਮੀਟਰ ਕਿਲੋਮੀਟਰ ਦੂਰ ਹੀ ਥਾਣਾ ਹੈਗਾ।
ਹੂੰ ਹੂੰ
ਜਮਾਂ ਕੋਈ ਡਿੱਕੇ ਹੀ ਨਹੀਂ ਮੰਨਦੇ।
ਸਿੱਧੇ ਸ਼- ਮਤਲਬ ਬੇਖੌਫ ਹੀ ਆ, ਕੋਈ ਪਰਵਾਹ ਹੀ ਨਹੀਂ ਉਹਨਾਂ ਨੂੰ।
ਸਿੱਧੇ ਸਰੇਆਮ ਹੀ ਬੇਖੌਫ ਹੀ ਹੈ, ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ।
ਹੂੰ
ਜੇ ਕੋਈ ਮਾੜੇ ਮੋਟੇ ਕੋਈ ਤਾਰਾਂ ਤੂਰਾਂ ਵਾਲਿਆਂ ਨੂੰ ਫੜਾਉਂਦੇ ਵੀ ਹੈ ਤਾਂ ਉਹ ਵੀ ਸਾਡੇ ਪਿੰਡ ਦੇ ਛੁਡਾ ਲਿਆਉਂਦੇ ਨੇ ਐਮ ਸੀ।
ਹਾਂ। ਅੱਛਾ, ਪਿੰਡ ਦੇ ਹੀ ਛੁਡਾ ਲਿਆਉਂਦੇ ਆ ਉਹ?
ਹਾਂ, ਪਿੰਡ ਦੇ ਹੀ ਛੁਡਾ ਲਿਆਉਂਦੇ ਨੇ।
ਤੇ ਫਿਰ ਉਹਨਾਂ ਨੂੰ ਕਿਹਾ ਨਹੀਂ ਵੀ ਇਹ ਤਾਂ ਯਾਰ ਚੋਰ ਆ, ਇਹਨੂੰ ਕਿ ਛੁਡਾਉ ਛੁਡਾਉਣੇ ਹੋ?
ਬਸ ਵੋਟਾਂ ਦਾ ਰਾਜ ਹੈ, ਇਹਨਾਂ ਨੂੰ ਚੋਰਾਂ ਚਾਰਾਂ ਦਾ ਕੀ ਦਿੱਕਤ ਹੈ? ਇਹਨਾਂ ਨੂੰ ਤਾਂ ਵੋਟ ਮਿਲਣੀ ਚਾਹੀਦੀ ਹੈ।
ਵੋਟ ਮਿਲਣੀ ਚਾਹੀਦੀ ਆ, ਚੋਰਾਂ ਚਾਰਾਂ ਦਾ ਕੋਈ ਦਿੱਕਤ ਨਹੀਂ ਇਹਨਾਂ ਨੂੰ, ਇਹਨਾਂ ਦਾ ਵੋਟਾਂ ਵੇਲੇ ਵੋਟਾਂ ਚਾਹੀਦੀਆਂ।
ਮੋਟਰ ਵੀ ਇੱਕ ਹੀ ਹੈ ਕਿ ਹੋਰ ਵੀ ਆ?
ਇੱਕੋ ਹੀ ਮੋਟਰ।
ਉਹ ਵੀ ਬੰਦ ਹੋਣ ਹੋ
ਬੰਦ ਹੋ ਗਈ।
ਪਾਣੀ ਦਾ ਵੀ ਹੁਣ ਤਾਂ ਫਿਰ ਔਖਾ।
ਬਹੁਤ ਬੁਰਾ ਹਾਲ ਆ ਜੀ, ਨਾ ਸੂਏ ਦਾ ਸੁੱਕਿਆ ਪਿਆ ਪਾਣੀ ਦਾ ਤੇ ਕਣਕਾਂ ਦਾ। ਹੁਣ ਦੇਖੋ ਕਦੋਂ ਮਿਲਣ ਨਾ ਮਿਲਣ, ਇਹਨਾਂ ਦਾ ਕੀ ਇਤਬਾਰੀ ਹੈ, ਖੱਜਲ ਖੁਆਰ ਚ ਪਾਈ ਰੱਖਦੇ ਨੇ।
ਇਹ ਤਾਂ ਫਿਰ ਬਈ ਇਹ ਵੀ ਡਰ ਆ ਵੀ ਕੱਲ ਨੂੰ ਘਰਾਂ 'ਚ ਨਾ ਕਰ ਲੈਣ।
ਕਰ ਸਕਦੇ ਆ ਵੀ, ਕੋਈ ਵੱਡੀ ਗੱਲ ਨਹੀਂ ਹੈਗੀ।
ਆਹੋ ਜਿਵੇਂ ਬਾਈ
ਘਰਾਂ 'ਚ ਤਾਂ ਹੁਣ ਘਰਾਂ 'ਚ ਹੀ ਹੋਈ ਜਾਂਦੀਆਂ ਨੇ ਚੋਰੀਆਂ ਨੇ, ਕਿਹੜਾ ਦੂਰ ਨੇ, ਜਮਾ ਨੇੜੇ ਆ, ਘਰਾਂ ਦੇ ਕੋਲੋਂ ਲੈ ਕੇ ਗਏ ਨੇ। ਹੁਣ ਆਹ ਕਿੰਨੀ ਕੁ ਬਾਟ ਇੱਥੋਂ ਪਿੰਡ, ਕਿਲੋਮੀਟਰ ਵੀ ਹੈ ਨਹੀਂ, ਜਮਾ ਕੋਲੋਂ ਖਰੀਦੀ ਜਾਂਦੇ ਆ।
ਹੂੰ
ਝੋਨੇ ਦੇ ਵੇਲੇ ਜਦੋਂ ਆਪਾਂ ਪਰਾਲੀਆਂ ਨੂੰ ਅੱਗ ਲਾਉਂਦੇ ਆ, ਉਦੋਂ ਤਾਂ ਲੋਕੇਸ਼ਨਾਂ ਲੱਗਦੀਆਂ, ਲੋਕੇਸ਼ਨ ਛੱਡੀ ਹੋਈ, ਜਿੱਥੇ ਅੱਗ ਲਾ ਦਿੰਦੇ ਆ ਉੱਥੇ ਜਾ ਕੇ ਅਫਸਰ ਖੜ ਜਾਂਦੇ ਆ।
ਹੂੰ ਹੂੰ
ਹੁਣ ਦੱਸੋ ਕੌਣ ਖੜਦਾ? ਕੱਲ ਲੱਗੀ ਆ ਕੋਈ ਲੋਕੇਸ਼ਨ ਕਿਸੇ ਸਰਕਾਰ ਵੱਲੋਂ? ਪਹਿਲਾਂ ਵੀ ਸਰਕਾਰਾਂ ਰਹੀਆਂ, ਹੁਣ ਵੀ ਸਰਕਾਰ ਆ।
ਹੂੰ
ਕਿਸੇ ਨੂੰ ਭੰਡਣ ਦਾ ਨਹੀਂ ਨਾ ਮਤਲਬ ਬਣਦਾ, ਇਹਦਾ ਲੋਕੇਸ਼ਨ ਵੀ ਲਾ ਸਕਦੇ ਆ ਵੀ ਜੇ ਰਾਤਾਂ ਨੂੰ ਹੁਣ ਕਿਹੜਾ ਆਊਗਾ, ਇਕੱਲਾ ਘਰ ਆ ਨਹੀਂ ਸਕਦਾ, ਇਕੱਲਾ ਨਹੀਂ ਆ ਸਕਦਾ ਕੋਈ।
ਹੂੰ
ਹੁਣ ਇਕੱਲਾ ਬੰਦਾ, ਇਕੱਲਾ ਨੂੰ ਤਾਂ ਹੁਣ ਅਗਲਾ ਕਹਿੰਦਾ ਘਰੋਂ ਵੀ ਨਹੀਂ ਆਉਣ ਦਿੰਦੇ। ਘਰੋਂ ਆਉਣੇ ਆ ਤਾਂ ਘਰੇ ਚੋਰੀਆਂ ਦਾ ਡਰ ਆ, ਘਰਾਂ 'ਚ ਵੀ ਆਏ ਬੜੇ ਆ।
ਹਾਂ
ਹੁਣ ਕਿੰਨਾ ਕੁ ਕਿੱਧਰ ਜਾਊਗਾ ਅਗਲਾ ਇਕੱਲਾ ਕਹਿ ਰਿਹਾ ਹੈਗਾ? ਹੁਣ ਉਹ ਆਪਦੀ ਰਿਸ਼ਤੇਦਾਰੀ 'ਚ ਜਾਊ ਕਿ ਢਿੱਲ ਮੱਠ 'ਚ ਜਾਊਗਾ ਕਿ ਕਿੱਥੇ ਖੜੂਗਾ?
ਤਾਂ ਮਤਲਬ ਇੰਨੇ ਕਿਵੇਂ ਬੇ- ਇੰਨੇ ਬੇਖੌਫ ਹੋਏ ਬੈਠੇ ਵੀ ਜਿਵੇਂ ਚਲੋ ਠੀਕ ਆ ਆ ਵੀ ਕਰ ਲਾ, ਉਦੋਂ ਬਾਅਦ ਕਹਿੰਦੇ ਇੱਥੇ ਆ ਭਾਈ ਸਬਜ਼ੀਆਂ ਸੁਬਜ਼ੀਆਂ ਪੱਟ ਕੇ ਲੈ, ਮਤਲਬ ਪੂਰੀ ਤਸੱਲੀ ਨਾਲ ਕਰਕੇ ਗਏ।
ਪੂਰੀ ਤਸੱਲੀ ਨਾਲ ਕੰਮ ਕਰਕੇ ਜਾਂਦੇ ਹੈ, ਜਿੰਨੀ ਵੀ ਚੋਰੀ ਕਰਦੇ ਆ ਸਭ ਨਾਲ ਮਿਲ ਜੁਲ ਕੇ ਹੋ ਰਿਹਾ।
ਹਾਂ
ਇਹ ਕੋਈ ਐ ਨਹੀਂ ਹੈਗਾ ਗਾ ਵੀ ਜਾਂ ਪਿੰਡ ਦਾ ਬੰਦਾ ਵੀ ਹੋ ਸਕਦਾ ਕੋਈ ਨਾਲ ਵਿੱਚ।
ਹੂੰ
ਜੇ ਹੁਣ ਪਿੰਡ ਦੀਆਂ ਪੰਚਾਇਤਾਂ ਹੀ ਐ ਲੱਗੇ ਜਾਣ ਕਰਨ, ਫਿਰ ਆਪਣੇ ਤਾਂ ਕੋਈ ਸੂ- ਕਸੂਰ ਨਹੀਂ ਹੈਗਾ ਇਹਦੇ 'ਚ। ਕਿੱਥੇ ਕਿੱਥੇ ਆਪਾਂ ਰਾਖੀ ਰੱਖਾਂਗੇ? ਪਿੰਡ ਦੇ ਵੀ ਸਾਰੇ ਆ ਨਾ। ਜੇ ਹੁਣ ਪਿੰਡ ਕੱਲਾ, ਹੁਣ ਜੇ ਮਤਲਬ ਦੋ ਜਾਣੇ ਆ ਗਏ, ਤਿੰਨ ਆ ਗਏ, ਤਿੰਨ ਦੀ ਵੀ ਕੋਈ ਰਾਖੀ ਨਹੀਂ। ਖਬਰ ਕਿੰਨੇ ਕੁ ਬੰਦੇ ਆ ਜਿਹੜੇ ਚੋਰੀ ਕਰਕੇ ਲੈ ਜਾਂਦੇ ਆ, ਉਹਨਾਂ ਕੋਲ ਕੀ ਅਸਲਾ? ਅਸੀਂ ਕਿਹੜਾ ਆਪਾਂ ਹੁਣ ਦੇਖਿਆ, ਇਹ ਵੀ ਨਹੀਂ ਪਤਾ।
ਹੂੰ ਇਹ ਵੀ ਨਹੀਂ ਪਤਾ।
ਹੁਣ ਦੋ ਜਣੇ ਆ ਗਏ, ਦੋ ਜਣੇ ਰਾਖੀ ਆ ਜਾਂਗੇ, ਦੋ ਨੂੰ ਵੱਢ ਕੇ ਟੁੱਕ ਟੁੱਕ ਕੇ ਸਿੱਟ ਕੇ ਗਏ, ਉਹਦਾ 'ਚ ਕੌਣ ਜ਼ਿੰਮੇਵਾਰ ਆ?
ਫੇਰ ਕੌਣ
ਆਪਣੇ ਵਾਸਤੇ ਕਾਨੂੰਨ ਲਾਗੂ ਹੋ ਜਾਂਦੇ, ਇਹਨਾਂ ਵਾਸਤੇ ਕਿਉਂ ਨਹੀਂ ਕਾਨੂੰਨ ਲਾਗੂ ਹੋ ਰਹੇ? ਮੇਨ ਗੱਲ ਤਾਂ ਇਹ ਆ ਨਾ ਵੀ ਇਹ ਸਾਰੇ ਸਭ ਜੋ ਇਹ ਕੰਮ ਹੋ ਰਹੇ ਨੇ, ਇਹਨਾਂ ਠੱਲ ਪੈਣੀ ਚਾਹੀਦੀ ਆ।
ਹੂੰ
ਤੋ ਮਤਲਬ ਜੋ ਹੈ ਪ੍ਰਸ਼ਾਸਨ ਆ, ਪ੍ਰਸ਼ਾਸਨ ਨੂੰ ਵੀ ਸੁਣਨੀ ਚਾਹੀਦੀ ਆ, ਪੰਚਾਇਤ ਨੂੰ ਵੀ ਸੁਣਨੀ ਚਾਹੀਦੀ ਜੋ ਪੰਚਾਇਤ ਆ।
ਹੂੰ ਜੀ। ਤਾਂ ਤੁਹਾਡਾ ਵੀ ਹੋਇਆ ਜੀ ਚੋਰੀ?
ਸਾਡੇ ਬਾਈ ਦੋ ਵਾਰ, ਤਿੰਨ ਹੋ ਗਏ।
ਤਿੰਨ ਵਾਰੀ ਹੋ ਗਿਆ?
ਹਾਂ।
ਕਿੰਨੇ ਸਮੇਂ ਦੇ ਵਿੱਚ?
ਸਾਲ ਚ, ਸਾਲ ਚ।
ਅੱਛਾ, ਇੱਕ ਸਾਲ 'ਚ ਤਿੰਨ ਵਾਰੀ ਚੋਰੀ ਹੋ ਗਈ ਤੁਹਾਡੇ?
ਇਹ ਤੇ ਇੱਕ ਵਾਰ ਕੇਬਲ ਵੱਢ ਕੇ ਲੈ ਗਏ।
ਚਾਰ ਵਾਰ।
ਚਾਰ ਹੋ ਗਈਆਂ ਕੁੱਲ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਯਾਰ ਦੋ ਲੱਖ ਮੰਗੂ ਹੋ ਗਿਆ ਤਕਰੀਬਨ। ਕੇਰਾਂ ਤਾਂ ਅਸੀਂ ਆਪ ਹੀ ਧਰਿਆ ਦੋ ਵਾਰਾਂ, ਤਾਂ ਹੁਣ ਇੱਕ ਵਾਰ ਮਹਿਕਮੇ ਨੇ ਦੇਤਾ ਸੀ।
ਹੂੰ ਤੇ ਸੁਣਵਾਈ ਉਸ ਚੀਜ਼ ਦੀ?
ਹੂੰ। ਸੁਣਵਾਈ ਯਾਰ ਕੋਈ ਸੁਣਵਾਈ ਨਹੀਂ। ਮਹਿਕਮਾ ਤਾਂ ਮਾੜਾ ਮੋਟਾ ਕਰਦਾ ਦੇ ਦਿੰਦਾ ਖੈਰ।
ਹਾਂ।
ਝੋਨੇ ਵੇਲੇ ਚੋਰੀ ਹੋ ਗਿਆ ਸੀ, ਉਦੋਂ ਭਾਈ ਆਪ ਨੂੰ ਲਿਆ ਕੇ ਧਰਨਾ ਪੈ ਗਿਆ।
ਹੂੰ
ਇਹ ਪੰਦਰਾਂ ਵੀਹ ਦਿਨਾਂ ਤੋਂ ਪਹਿਲਾਂ ਮਹਿਕਮਾ ਦਿੰਦਾ ਨਹੀਂ।
ਹੂੰ
ਹੂੰ।
ਤੇ ਅ, ਫਿਰ ਤਾਂ ਥੋੜਾ ਤਾਂ ਮੱਲਾ ਵਾਢਾ ਹੀ ਧਰਿਆ ਪਿਆ ਥੋੜਾ ਤਾਂ ਜਿਵੇਂ।
ਬਾਟਾ ਯਾਰ ਬਾਟਾ ਤਿੰਨ ਵਾਰੀ ਹੋ ਗਿਆ ਭਰਾਵਾ, ਇੱਕ ਵਾਰ ਕੇਬਲ ਲੈ ਗਏ, ਚਾਰ ਵਾਰੀ ਹੋ ਗਿਆ।
ਸਾਲ 'ਚ ਤਿੰਨ ਵਾਰੀ ਹੋ ਗਿਆ। ਹੂੰ, ਕਿੰਨੀ ਪੈਲੀ ਕਿੰਨੀ ਆ?
ਪਹਿਲੀ ਤਾਂ ਹੈਗਾ ਪੰਦਰਾਂ ਕੁ ਕਿੱਲੇ, ਪੰਦਰਾਂ ਅਠਾਰਾਂ।
ਹਾਂ, ਉਹ ਇਕੱਲੇ ਕਰਦੇ ਤਾਂ ਖੇਤੀ ਹੋਣਗੇ, ਹੋਰ ਵੀ ਕੋਈ?
ਖੇਤੀ ਖੇਤੀ।
ਮਤਲਬ ਦੋ ਢਾਈ ਲੱਖ ਦਾ ਵਾਧੂ ਦਾ ਹੀ ਪੈ ਗਿਆ ਇੱਕ ਸਾਲ ਦੇ ਵਿੱਚ।
ਵਾਧੂ ਵਾਧੂ ਪੈ ਗਿਆ ਬਈ ਯਾਰ।
ਪ- ਪਹਿਲਾਂ ਯਾਰ ਆਪਣਾ ਪਰਾਲੀ ਵੇਲੇ ਭੈਣ ਨਾਲ ਮਾੜਾ ਜਿਹਾ ਧੂੰਆਂ ਸੀ, ਚਾਹ ਚੂ ਬਣਾਉਂਦੇ, ਧੂੰਆਂ ਨਿਕਲ ਜਾਂਦਾ, ਉਹਦੀ ਆ ਜਾਂਦੇ ਅਫਸਰ।
ਹਾਂ ਹਾਂ,
ਹੁਣ ਕਿਸੇ ਨੂੰ ਕੋਈ ਦੀਂਦਾ ਨਹੀਂ।
ਉਹ ਤਾਂ ਕਹਿੰਦੇ ਸੈਟਲਾਈਟ ਚੱਲਦੀ ਆ ਉਹ।
ਹਾਂ ਹਾਂ, ਹੁਣ ਹੁਣ ਕੋਈ ਸੈਟਲਾਈਟ ਨਹੀਂ ਚੱਲਦੀ, ਹੁਣ ਕੋਈ ਨਹੀਂ ਪਤਾ ਲੱਗਦਾ। ਪੰਜ ਦਿਨ ਲਗਾਤਾਰ ਰਾਤ ਵੀ ਲਾ ਕੇ ਸਿੱਟ ਗਏ ਯਾਰ ਸਾਡੇ ਲਵੇ ਦੂਜੇ ਰਾਹ ਤੇ, ਕੋਈ ਪਤਾ ਨਹੀਂ ਕਿਸੇ ਨੂੰ ਵੀ।
ਹੂੰ ਹੂੰ ਵੀ ਇਹ ਪੁਲਿਸ ਨੂੰ ਤਾਂ ਪਤਾ ਹੀ ਹੋਊ ਵੀ ਪੰਜ ਦਿਨਾਂ ਦੀਆਂ ਚੋਰੀਆਂ ਹੋਈ ਜਾਂਦੀਆਂ ਇੱਥੇ।
ਕੋਈ ਯਾਰ ਜਾ ਕੇ ਨਹੀਂ ਖੜਾ।
ਅੱਛਾ, ਤਾਂ ਫਿਰ ਹੁਣ ਕੀ ਫਿਰ ਆਪ ਆਪ ਨੂੰ ਲਾਉਣੇ ਪੈਣਗੇ ਇੱਥੇ ਪਹਿਰੇ ਲਾਉਣੇ ਪੈਣਗੇ ਫਿਰ ਹੁਣ?
ਹਾਂ, ਪਰ ਕੀ ਕਰਾਂਗੇ ਭਰਾਵਾ, ਕੱਲਾ ਕਹਿ ਰਿਹਾ ਕੀ ਕਰਾਂਗੇ, ਮਾਰ ਕੇ ਸਿੱਟ ਜਾਣਗੇ ਯਾਰ, ਉਹਨਾਂ ਕੋਲੇ ਅਸਲਾ ਹੁੰਦਾ।
ਹਾਂ, ਇਕੱਲਾ ਬੰਦਾ ਵੀ ਕੀ ਕਰੂ,
ਹਾਂ, ਕੀ ਕਰਾਂਗੇ ਅਸੀਂ? ਹਾਂ,
ਇਹ ਵੀ ਨਹੀਂ ਪਤਾ ਵੀ ਕਿੰਨੇ ਕਿੰਨੇ ਆਉਂਦੇ ਆ।
ਬਹੁਤ ਹੋਣਗੇ ਉਹ ਬੰਦੇ ਵਾਲੇ, ਇੱਕ ਅੱਧੇ ਦਾ ਕੰਮ ਨਹੀਂ ਉਹਦਾ, ਪੰਦਰਾਂ ਵੀਹ ਬੰਦੇ ਹੋਣਗੇ ਘੱਟੋ ਘੱਟ।
ਹਾਂ, ਜਿਹੜਾ ਇੰਨਾ ਸਿਸਟਮ ਚੱਕ ਕੇ ਇੱਥੋਂ ਤੱਕ ਲੈ ਕੇ ਜਾਣਾ।
ਹੂੰ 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 ਹੂੰ
ਹੁਣ ਤਾਂ ਪਿੱਛੇ ਹਟਵੇਂ ਤੋਂ ਵੀ ਛੱਡ ਕੇ ਤਾਂ ਸੜਕ ਤਾਂ ਵਗਦੀ ਵੀ ਰਹਿੰਦੀ ਹੋਣੀ ਆ।
ਸੜਕ ਬਈ ਸਾਡਾ ਕੋਲ ਹੀ ਆ ਜਮਾਂ, ਪੰਜ ਕਰਮਾਂ ਤੇ ਆ ਤਾਂ ਹਜੇ ਦੂਰ ਆ, ਸਾਡਾ ਜਮਾਂ ਹੀ ਨੇੜੇ ਆ, ਉੱਥੋਂ ਉੱਤੋਂ ਹੀ ਲਾ ਕੇ ਲੈ ਗਏ।
ਜਮੀ ਨਾਲ ਜਮਾ ਉੱਤੋਂ ਹੀ ਲੈ ਗਏ।
ਹਾਂ, ਜਮਾਂ ਉੱਤੋਂ। ਹੂੰ।
ਕੀ ਕਹੋਗੇ ਬਾਈ, ਆ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਆਹ ਹਾਲਾਤ ਹਾਲਾਤ ਜਿਹੜੇ ਹੈ ਬਣੇ ਆ, ਲਗਾਤਾਰ ਪੰਜ ਦਿਨ ਦੇ ਵਿੱਚ ਚੋਰੀਆਂ ਚੱਲੀ ਜਾਂਦੀਆਂ, ਵੀਹ ਟਰਾਂਸਫਾਰਮਰ ਵਾਂਗੂ ਕਹਿੰਦੇ ਲੈ ਗਏ।
ਬਾਈ ਪਹਿਲਾਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜੇ ਤੁਸੀਂ ਆਏ ਹੋ। ਇਹ ਅੱਜ ਦੀ ਗੱਲ ਨਹੀਂ ਬਾਈ, ਅੱਜ ਤੋਂ ਦੋ ਸਾਲ ਪਹਿਲਾਂ ਕਹਾਣੀ ਚੱਲੀ ਹੈ, ਠੀਕ ਹੈ।
ਹਾਂ
ਪਹਿਲਾਂ ਵੀ ਪਹਿਲਾਂ ਤਾਂ ਮੈਨੂੰ ਐਂ ਲੱਗਿਆ ਵੀ ਉੱਥੇ ਅੱਠ ਮੋਟਰਾਂ ਦੀ ਲਗਾਤਾਰ ਤਾਰ ਸੀ, ਹੁਣ ਉੱਥੇ ਇੱਕੀ ਮੋਟਰਾਂ ਦੀ ਲਗਾਤਾਰ ਹਨਾ ਤਾਰ ਕੱਟੀ ਗਈ ਬਈ, ਇੱਕੀ ਮੋਟਰਾਂ ਦੀ, ਠੀਕ ਆ।
ਹੂੰ ਹੂੰ ਹੂੰ
ਐਦੂ ਪਹਿਲਾਂ ਹੋਰ ਟਰਾਂਸਫਾਰਮ ਬਥੇਰੇ ਚੋਰੀ ਹੋ ਗਏ, ਕੋਈ ਨਹੀਂ ਬੋਲਿਆ, ਠੀਕ ਆ।
ਹੂੰ
ਮੈਂ ਉਹਨਾਂ ਨੂੰ ਬਥੇਰਾ ਜ਼ੋਰ ਲਾਉਂਦਾ ਰਿਹਾ ਵੀ ਤੁਸੀਂ ਬੋਲੋ ਬੋਲੋ। ਅੱਜ ਹੁਣ ਜਿਹੜੀ ਆ ਕਹਾਣੀ ਬਣੀ ਹੈ, ਹੁਣ ਲਗਾਤਾਰ ਪੰਜ ਦਿਨ ਹੋ ਗਏ ਚੋਰੀ ਜਾਂਦੇ ਨੇ, ਮਤਲਬ ਅੱਜ ਛੇਵਾਂ ਸੱਤਵਾਂ ਦਿਨ ਹੈ ਇਹ ਪ੍ਰੋਸੈਸ ਚੱਲੀ ਜਾਂਦੇ ਨੂੰ।
ਹੂੰ ਹੂੰ
ਹੁਣ ਅਸੀਂ ਅੱਕ ਕੇ ਬੋਲੇ ਆ। ਮੈਂ ਸਾਰੇ ਇਹਨਾਂ ਨੂੰ ਪਿੰਡ ਵਾਲਿਆਂ ਨੂੰ ਵੀ ਕਿਹਾ ਵੀ ਬਾਈ ਤੁਸੀਂ ਇੱਥੇ ਆਓ ਹਨਾ, ਆਪਾਂ ਸਾਰੇ ਬੋਲੀਏ ਰਲ ਕੇ, ਸਾਰਿਆਂ ਨੂੰ ਇਕੱਠੇ ਕਰਿਆ, ਠੀਕ ਹੈ।
ਹੂੰ
ਜੇ ਬੋਲਾਂਗੇ ਤਾਂ ਹੀ ਹੱਲ ਹੋਣਾ, ਨਹੀਂ ਬਈ ਇਹਨਾਂ ਨੇ ਕੌਣ ਸੁਣੂ ਆਪਣੀ, ਠੀਕ ਆ।
ਹੂੰ
ਫੇਰ ਹੀ ਆਪਣੇ ਨਾਲ ਲੋਕ ਖੜਨਗੇ। ਜੇ ਆਪਾਂ ਹੁਣ ਦਿਖਾਵਾਂਗੇ ਕੁਛ, ਜਦੋਂ ਕਿਸੇ ਨੂੰ ਪਤਾ ਹੀ ਨਹੀਂ ਵੀ ਕਿੰਨੀ ਚੋਰੀ ਹੋਈ ਜਾਂਦੀ ਆ, ਫਿਰ ਨਾ ਪ੍ਰਸ਼ਾਸਨ ਨੇ ਸੁਣਨੀ, ਨਾ ਐਸਐਸਪੀ ਨੂੰ ਪਤਾ ਲੱਗਣਾ, ਨਾ ਡੀਸੀ ਨੂੰ ਪਤਾ ਲੱਗਣਾ ਵੀ ਇੱਥੇ ਹੋ ਕੀ ਰਿਹਾ।
ਤਾਂ ਇੰਨੇ ਬੇ ਇੰਨੇ ਬੇਖੌਫ ਆ ਕਿ ਜਿਵੇਂ ਕਹਿੰਦੇ ਨੇ ਕਿ ਅਸੀਂ ਤਾਂ ਸੜਕ ਦੇ ਉੱਪਰ ਹੀ ਬੈਠੇ ਹਾਂ, ਸੜਕ ਦੇ ਉੱਤੋਂ ਹੀ ਲੈ ਗਏ, ਮਤਲਬ ਤਸੱਲੀ ਦੇ ਨਾਲ ਚੋਰੀਆਂ ਕਰਕੇ ਕਹਿੰਦੇ ਇੰਨੇ ਬੇਖੌਫ ਹੋ ਗਏ ਚੋਰ ਯਾਰ।
ਬੇਖੌਫ ਤਾਂ ਬਈ ਹੁਣ ਕਿਸੇ ਦਾ ਹੀ ਸਹਿ ਆ, ਬੇਖੌਫ ਤਾਂ ਹਨਾ, ਬੇਖੌਫ ਹੋਏ ਤਾਂ ਕਿਸੇ ਕਾਰਨ ਕਰਕੇ। ਹੁਣ ਜੋ ਰੋਜ਼ ਚੋਰੀ ਹੋਈ ਜਾਂਦੀ, ਪਹਿਲੇ ਦਿਨ ਪੁਲਿਸ ਨੂੰ ਪਤਾ ਲੱਗ ਗਿਆ ਕਿਲੋਮੀਟਰ ਤੇ ਥਾਣਾ, ਇੱਥੋਂ ਡੇਢ ਕਿਲੋਮੀਟਰ ਥਾਣਾ ਬਸ ਵੱਧ ਤੋਂ ਵੱਧ ਡੇਢ ਕਿਲੋਮੀਟਰ, ਤੇ ਪੁਲਿਸ ਇੱਥੇ ਵੀ ਨਹੀਂ ਆ ਸਕੀ।
ਡੇਢ ਕਿਲੋਮੀਟਰ ਇੱਥੋਂ। ਹਾਂ,
ਜਦੋਂ ਸਾਡੀ ਪਰਾਲੀ ਦਾ ਧੂੰਆਂ ਉੱਠਦਾ ਸੀ ਮਾੜਾ ਜਿਹਾ ਆ ਕੇ ਸੌ ਜਣਾ ਪੁਲਿਸ ਮੁਲਾਜ਼ਮ ਖੜ ਜਾਂਦਾ ਸੀ ਉਦੋਂ, ਹੁਣ ਕਿਉਂ ਨਹੀਂ ਆਉਂਦੇ? ਹੁਣ ਤਾਂ ਯਾਰ ਮੌਕਾ ਦੇਖਣ ਵੀ ਮੈਂ ਮਸਾਂ ਆਇਆ ਸੱਤਵੇਂ ਅੱਠਵੇਂ ਦਿਨ ਇੱਥੇ, ਉਹ ਵੀ ਜੇ ਅਸੀਂ ਪਹਿਲਾਂ ਚੈਨਲਾਂ ਤੇ ਬੋਲਿਆ ਤਾਂ ਆਇਆ, ਨਹੀਂ ਆਉਂਦੀ ਨਹੀਂ ਸੀ ਬਾਈ ਇੱਥੇ, ਨਹੀਂ ਆਉਂਦੇ, ਠੀਕ ਹੈ।
ਆਉਂਦੇ ਨਹੀਂ।
ਇਹਨਾਂ ਦਾ ਇੰਨਾ ਬੁਰਾ ਹਾਲ ਆ, ਜੇ ਕੋਈ ਇੱਥੇ ਕੋਈ ਬੰਦਾ ਕੋਈ ਕੰਮ ਕਰਦਾ, ਚੰਗੇ ਕੰਮ ਕਰਦਾ, ਉਹਨਾਂ ਦੇ ਮਗਰ ਤਾਂ ਇਹਨਾਂ ਦੀਆਂ ਗੱਡੀਆਂ ਸੀ I D ਦੀਆਂ ਲੱਗੀਆਂ ਰਹਿੰਦੀਆਂ ਨੇ, ਪਰ ਜਿਹੜੇ ਆਹ ਕੰਮ ਕਰਦੇ ਆ ਕਿਉਂ ਨਹੀਂ ਫੜਦੇ ਉਹਨਾਂ ਨੂੰ? ਫੜਦੇ ਤਾਂ ਨਹੀਂ ਬਾਈ, ਸਿੱਧੀ ਜੀ ਗੱਲ ਆ, ਇਹਨਾਂ ਦਾ ਹਿੱਸਾ ਪੱਤੀ ਹੈ ਸਾਰਾ ਕੁਝ, ਇਹਨਾਂ ਦੀ ਮੰਨ ਲਾ ਰਜਾਮੰਦੀ ਨਾਲ ਹੋ ਰਿਹਾ ਸਾਰਾ ਕੁਝ।
ਜਦੋਂ ਤੁਸੀਂ ਪੁਲਿਸ ਦੇ ਕੋਲੇ ਜਾਂਦੇ ਹੋ, ਉਹ ਜਵਾਬ ਕਿਸ ਤਰ੍ਹਾਂ ਦਾ ਦਿੰਦੇ ਆ ਕਿ ਭਾਈ ਤੁਸੀਂ ਫੜਦੇ ਕਿਉਂ ਨਹੀਂ ਜਾਂ ਚੋਰੀਆਂ ਕਿਉਂ ਨਹੀਂ ਹੋਈਆਂ? ਜੇ ਪੁਲਿਸ ਦਾ ਡਰ ਹੋਵੇ ਤਾਂ ਸ਼ਾਇਦ ਪੁਲਿਸ ਦੇ ਡਰ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ, ਤਾਂ ਫਿਰ ਇੰਨੀਆਂ ਚੋਰੀਆਂ ਕਿਵੇਂ ਹੋ ਰਹੀਆਂ?
ਬਈ ਉਹ ਕਹਿੰਦੇ ਅਸੀਂ ਕਰਦੇ ਹਾਂ ਕਾਰਵਾਈ ਕਰਦੇ ਹਾਂ। ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਐਸਐਚਓ ਸਾਹਿਬ ਨਾਲ ਵੀ ਗੱਲ ਕਰੀ ਸੀ ਵੀ ਇਹ ਕਿਉਂ ਹੋ ਰਹੀਆਂ। ਪਹਿਲਾਂ ਜਦੋਂ ਉਹ ਮੋਟ ਤਾਰਾਂ ਲਈਆਂ ਨੇ ਮੈਂ ਉਦੋਂ ਵੀ ਗੱਲ ਕਰੀ ਸੀਗੀ, ਪਰ ਲੋਕ ਨਹੀਂ ਬੋਲੇ।
ਹੂੰ
ਹੁਣ ਬੋਲੇ ਨੇ ਤੇ ਹੁਣ ਡਟ ਕੇ ਖੜਾਂਗੇ।
ਹੂੰ
ਜਿੰਨਾ ਚਿਰ ਸਾਡੇ ਪਿੰਡ ਦਾ ਕੋਈ ਹੱਲ ਨਹੀਂ ਹੁੰਦਾ, ਚੋਰੀਆਂ ਰੁਕਦੀਆਂ ਨਹੀਂ, ਓਨਾ ਚਿਰ ਹੁਣ ਫਿਰ ਅਸੀਂ ਆਪਦੇ ਆਪ ਹਿਸਾਬ ਨਾਲ ਦੇਖਾਂਗੇ।
ਹੂੰ
ਜਿੱਦੇ ਅਸੀਂ ਫੜ ਲਏ ਫਿਰ ਉਹਦੇ ਨਾ ਪੁਲਿਸ ਵਿੱਚ ਆਵੇ, ਜਾਂ ਤਾਂ ਫਿਰ ਐਂ ਕਹਿ ਦੇਣ ਵੀ ਤੁਸੀਂ ਫੜ ਲਓ, ਅਸੀਂ ਵਿੱਚ ਨਹੀਂ ਆਉਂਦੇ, ਅਸੀਂ ਆਪਦੀ ਕਾਰਵਾਈ ਜਿਹੜੀ ਮਰਜ਼ੀ ਕਰੀਏ, ਫਿਰ ਸਾਡੇ ਤੇ ਨਾ ਕਰਨ।
ਹੂੰ ਹੂੰ
ਜਿੱਦੇ ਅਸੀਂ ਫੜ ਲਏ ਉਹਦੇ ਸਾਡੇ ਦੇ ਨਾਲ ਦੀ ਨਾਲ ਇਹਨਾਂ ਨੇ ਪਰਚਾ ਦੇ ਦੇਣਾ।
ਕੌਣ ਆ? ਕੋਈ ਕੋਈ ਹੈ ਕੋਈ ਉੱਗ ਸੁੱਗ ਕੋਈ ਮਾੜੀ ਮੋਟੀ ਹੈ ਵੀ ਹੈ ਕੌਣ ਬੰਦੇ, ਕਿੱਥੋਂ ਦੇ ਆ?
ਬੰਦੇ ਤਾਂ
ਨੇੜਲੇ ਪਿੰਡ ਦੇ ਆ, ਆਪਦੇ ਪਿੰਡ ਦੇ ਆ ਜਾਂ ਹੋਰ ਕੋਈ ਕੋਈ ਨਸ਼ੇ ਪੱਤੇ ਵਾਲੇ ਆ?
ਬੰਦੇ ਤਾਂ ਯਾਰ ਬਾਈ ਦੇਖ, ਨਸ਼ੇ ਪੱਤੇ ਵਾਲੇ ਨਸ਼ੇੜੀ ਬੰਦੇ ਦਾ ਇਹ ਕੰਮ ਨਹੀਂ, ਕਿਉਂਕਿ ਨਸ਼ੇੜੀ ਇਹਨੂੰ ਲਾਹ ਵੀ ਨਹੀਂ ਸਕਦੇ।
ਹਾਂ
ਆਪਾਂ ਨੂੰ ਵੀ ਪਤਾ ਇਹ 'ਚ ਵਜਨ ਕਿੰਨਾ ਹੁੰਦਾ। ਇਹ ਪ੍ਰੀ ਪਲੈਨਿੰਗ ਆ ਪੂਰੇ ਬੰਦੇ ਹਨਾ, ਮੰਨ ਲਓ ਮਿਸਤਰੀ ਨੇ ਇਹਦੇ ਵਿੱਚ ਬੰਦੇ, ਠੀਕ ਹੈ।
ਹੂੰ
ਇਹਦੇ ਵਿੱਚ ਮੈਂ ਕਹਿੰਦਾ ਵੀ ਸਾਡੇ ਪਿੰਡ ਦਾ ਬੰਦਾ ਵੀ ਸਾਥ ਦੇ ਰਿਹਾ, ਕਿਉਂਕਿ ਹੁਣ ਕਿਸੇ ਨੂੰ ਕੀ ਪਤਾ ਵੀ ਕਿੱਥੇ ਕਿੱਥੇ ਟਰਾਂਸਫਾਰਮ ਨੇ, ਠੀਕ ਹੈ।
ਹੂੰ
ਉਹ ਬੰਦਾ ਰਾਤ ਨੂੰ ਆਉਂਦਾ ਲੈ ਕੇ ਤਾਂ ਆਉਂਦਾ ਹੀ ਹੈ ਨਾ ਕੋਈ ਬੰਦਾ, ਠੀਕ ਹੈ।
ਹੂੰ
ਇੱਥੋਂ ਮੇਰੀ ਗੱਲ ਸੁਣ, ਦੋ ਟਰਾਂਸਫਾਰਮ ਲਏ ਨੇ ਬਾਈ ਤੇ ਤੀਜਾ ਉਧਰਲੇ ਪਾਸੋਂ ਲਿਆ ਹੈਗਾ।
ਹੂੰ ਹਾਂ
ਗੱਡੀ ਤਾਂ ਵਿਚਾਲੇ ਖੜਾਈ ਹੂ ਨਾ, ਕੋਈ ਤਾਂ ਇੱਥੋਂ ਦੀ ਲੰਘਿਆ ਹੋਊ, ਪਰ ਉਹਨਾਂ ਲੋਕਾਂ ਨੂੰ ਵੀ ਸ਼ਰਮ ਚਾਹੀਦੀ ਹੈ। ਜੇ ਕੋਈ ਇੱਥੇ ਦੇਖਦਾ ਬਾਈ ਕਿਸੇ ਪਾਸੇ ਵੀ, ਤਾਂ ਉਹਨਾਂ ਦੇ ਪਿੰਡ ਦੇ ਬੰਦਿਆਂ ਨੂੰ ਫੋਨ ਕਰੋ, ਅਸੀਂ ਇਕੱਠੇ ਹੋ ਕੇ ਆ ਜਾਂਦੇ। ਇੱਥੋਂ ਦੀ ਕੋਈ ਤਾਂ ਲੰਘੇ ਹੀ ਹੋਊ ਰਾਤ ਨੂੰ, ਠੀਕ ਆ।
ਹੂੰ ਹੂੰ
ਇਹ ਜਮਾ ਪੂਰੀ ਪਲੈਨਿੰਗ ਨਾਲ ਕੰਮ ਕਰਦੇ ਆ, ਠੀਕ ਆ। ਇਹਨਾਂ ਦੇ ਬੰਦੇ ਪੂਰੇ ਇਹ ਖਤਰਨਾਕ ਬੰਦੇ ਆ। ਜੇ ਸਾਡਾ ਕੋਈ ਕਿਸੇ ਦਾ ਕੋਈ ਇਕੱਲਾ ਹੋਇਆ ਉੱਥੇ ਖੇਤ ਬਾਈ ਤਾਂ ਮਾਰ ਵੀ ਸਕਦੇ ਆ ਕੱਲ੍ਹ ਨੂੰ ਯਾਰ। ਜੇ ਹੁਣ ਸਾਡੇ ਨਾ ਪੰਜ ਚਾਰ ਦਿਨਾਂ 'ਚ ਹਨਾ ਸਾਡਾ ਹੱਲ ਹੋਇਆ, ਸਾਨੂੰ ਕਣਕਾਂ ਵਾਹੁਣੀਆਂ ਪੈਣਗੀਆਂ ਬਾਈ।
ਹਾਂ, ਪਾਣੀ ਕਿੱਥੋਂ ਲਾਉਂਗੇ?
ਹਾਂ, ਜਿਹੜਾ ਇਹ ਕਹਿੰਦੇ ਨੇ ਵੀ ਅੰਨਦਾਤਾ ਖੁਸ਼ਹਾਲ ਆ, ਕਾਹਦਾ ਅੰਨਦਾਤਾ ਖੁਸ਼ਹਾਲ ਆ ਬਾਈ? ਅੰਨਦਾਤਾ ਤਾਂ ਮਰਦਾ ਫਿਰਦਾ, ਧੱਕੇ ਖਾਂਦਾ ਫਿਰਦਾ ਸੜਕਾਂ ਤੇ ਹੁਣ, ਠੀਕ ਆ।
ਹੂੰ
ਹੁਣ ਅਸੀਂ ਫਾਹੇ ਲਈਏ ਕਿ ਸੜਕਾਂ ਤੇ ਉਤਰੀਏ? ਲੋਕ ਕਹਿੰਦੇ ਧਰਨੇ ਲਾਉਂਦੇ ਆ। ਹੁਣ ਮੈਨੂੰ ਐ ਹੱਲ ਦੱਸੋ, ਜੇ ਨਾ ਸਰਕਾਰ ਨੇ ਹੱਲ ਕੀਤਾ ਸੀ ਸੜਕਾਂ ਤੇ ਬੈਠੀ ਕਿ ਅਸੀਂ ਫਾਹੇ ਲੈ ਕੇ ਮਰ ਜਾਈਏ ਫਿਰ? ਦੋ ਕੰਮ ਹੀ ਆ ਬਾਈ ਹੁਣ ਤਾਂ ਸਾਡੇ ਕੋਲੇ, ਜਾਂ ਤਾਂ ਅਸੀਂ ਸੜਕਾਂ ਤੇ ਉਤਰ ਸਕਦੇ ਜਾਂ ਉਹਦੀਆਂ ਕਣਕਾਂ ਵਾਹ ਦਾਂਗੇ ਫਿਰ।
ਇਹੀ ਕਰਨਾ ਪਊ ਫਿਰ, ਕਿਉਂਕਿ ਘਰ ਵੀ ਖੇਤੀ ਤੋਂ ਹੀ ਚੱਲਦੇ ਆ।
ਹਾਂ, ਇਹੀ ਕਰਨਾ ਪਊ, ਹੱਲ ਹੀ ਕੋਈ ਹੈ ਨਹੀਂ। ਹਾਂ ਬਾਈ, ਸਾਡਾ ਤਾਂ ਰੁਜ਼ਗਾਰ ਹੀ ਖੇਤੀ ਆ। ਅਸੀਂ ਤੜਕੇ ਆਉਂਦੇ ਆ, ਖੇਤਾਂ ਦਾ ਕੰਮ ਕਰਕੇ ਜਾਂਦੇ ਆ। ਹੁਣ ਮੰਨ ਲਾ ਬਈ ਰਾਤ ਨੂੰ ਨਿਕਲਿਆ ਕੌਣ ਕਰੂਗਾ?
ਹਾਂ, ਇਹ ਵੀ
ਐਡਾ ਡਰ ਖੌਫ ਬਣਾਤਾ, ਠੀਕ ਹੈ। ਹੁਣ ਸਾਡੇ ਪਿੰਡ ਇੱਕ ਦਿਨ ਬਾਈ ਦਿਨ ਦਿਹਾੜੇ ਚੋਰੀ ਹੋਈ ਆ, ਅੱਜ ਤੋਂ ਪੰਜ ਚਾਰ ਮਹੀਨੇ ਦੀ ਗੱਲ ਆ। ਬੁੜੀ ਦੇ ਘਰੋਂ ਕੰਨਾਂ ਤੋਂ ਕਾਂਟੇ ਪੱਟ ਕੇ ਲੈ ਗਿਆ ਬੰਦਾ ਦਿਨ ਦਿਹਾੜੇ ਘਰੋਂ ਘਰੋਂ ਬੰਦੇ।
ਘਰੋਂ।
ਹੁਣ ਇੱਥੇ ਬਥੇਰੇ ਦਿਨੇ ਚੋਰੀਆਂ ਹੋਣ ਲੱਗ ਗਈਆਂ ਸੀ, ਪਹਿਲਾਂ ਸਾਲ ਕੁ ਪਹਿਲਾਂ ਹੋਣ ਲੱਗ ਗਈਆਂ ਸੀ ਬਾਈ। ਬੜਾ ਠੱਠ ਕਰਤਾ ਚੋਰਾਂ ਨੇ, ਕਿਉਂਕਿ ਚੋਰੀ ਵੀ ਮੈਂ ਤਾਂ ਇੱਕ ਗੱਲ ਦੇਖਦਾ ਵੀ ਨਸ਼ਾ ਤੇ ਚੋਰੀ ਜਿੱਥੇ ਥਾਣਾ ਹੋਊ ਉੱਥੇ ਵਿਕਦੇ ਹੁੰਦਾ ਸਾਰਾ ਕੰਮ ਇਹ, ਠੀਕ ਆ। ਨਸ਼ਾ ਵੀ ਸਾਡੇ ਪਿੰਡ ਚੌਂਕੀ ਦੇ ਕੋਲੇ ਵਿਕਦਾ ਤੇ ਚੋਰੀ ਵੀ ਚੌਂਕੀ ਦੇ ਕੋਲੇ ਹੁੰਦੀ ਆ, ਦੋਵੇਂ ਕੰਮ ਇਕੱਠੇ ਹੁੰਦੇ ਆ ਸਾਡੇ।
ਹੁਣ ਹੁਣ ਮੰਗ ਕੀ ਹੈ ਇਸ ਇਸ ਸਿਲਸਿਲੇ ਨੂੰ ਲੈ ਕੇ ਸਾਰਾ ਜਿਹੜਾ
ਮੰਗ ਤਾਂ ਬਾਈ ਜੇ ਦੋ ਤਿੰਨ ਦਿਨਾਂ 'ਚ ਆ ਸਾਡੇ ਟਰਾਂਸਫਾਰਮ ਨਾ ਆਏ, ਜਾਂ ਤਾਂ ਸਾਨੂੰ ਕਹਿ ਦੇਣਾ ਵੀ ਅਸੀਂ ਆਪਦੀਆਂ ਕਣਕਾਂ ਵਾਹ ਦਈਏ, ਠੀਕ ਆ, ਨਹੀਂ ਫਿਰ ਸਾਡਾ ਹੱਲ ਕਰ ਦੇਣ। ਹੁਣ ਤਾਂ ਸੂਏ ਵੀ ਬਾਈ ਸੁੱਕੇ ਪਏ ਨੇ, ਉਹ 'ਚ ਵੀ ਪਾਣੀ ਨਹੀਂ ਹੈਗਾ।
ਪਾਣੀ ਹੈ ਨਹੀਂ,
ਹਾਂ, ਫਿਰ ਹੁਣ ਤਾਂ ਦੋਵੇਂ ਪਾਸੇ ਮਾਰੇ ਗਏ। ਹੁਣ ਇੱਕ ਮੋਟਰ ਐ ਨਹੀਂ ਹੈਗਾ ਗਵਾਂਢੀ ਦੀ ਮੰਗ ਕੇ ਛੱਡ ਲਾਂਗੇ, ਪਤੰਦਰਾਂ ਨੇ ਤਿੰਨੇ ਚਾਰੇ ਇਕੱਠੇ ਲਾਤੇ,
ਗੁਆਂਢੀ ਵੀ ਖਾਲੀ ਕਰਤਾ
ਖਾਲੀ ਕਰਤੇ। ਡੂਢ ਡੂਢ ਦੋ ਦੋ ਕਿੱਲੇ ਵਾਲੇ ਕਿਸਾਨ ਨੇ ਯਾਰ ਬਾਈ, ਇਹ ਕਿਹੜਾ ਐ ਨੇ ਵੀ ਕੋਈ ਸੌ ਸੌ ਕਿੱਲਾ ਜ਼ਮੀਨ ਆ ਸਾਡੇ ਕੋਲੇ। ਡੂਢ ਡੂਢ ਦੋ ਦੋ ਕਿੱਲੇ ਵਾਲੇ ਕਿਸਾਨ ਨੇ ਸਾਰੇ, ਜਮਾਂ ਹੀ ਮਾਰਤੇ ਪਤੰਦਰਾਂ ਨੇ। ਚਾਲੀ ਚਾਲੀ ਪੰਜਾਹ ਹਜ਼ਾਰ ਜਿਹੜੀਆਂ ਆ ਕੇਬਲਾਂ ਨੇ ਉਹ ਨਹੀਂ ਛੱਡੀਆਂ ਉਹਨਾਂ ਦੀ ਵੀਹ, ਮੰਨ ਲਓ ਪੰਜਾਹ ਸੱਠ ਹਜ਼ਾਰ ਦੀ ਇਕੱਲੀ ਕੇਬਲ ਕੇਬਲ ਹੀ ਆ ਬਾਈ।
ਵੀ ਇੱਕ ਜਣੇ ਨੂੰ ਪੰਜਾਹ ਪੰਜਾਹ ਦਾ ਨੁਕਸਾਨ ਹੋ ਗਿਆ, ਪੈ ਗਿਆ।
ਮਹਾ ਆਰਾਮ ਨਾਲ ਪੈ ਗਿਆ ਬਾਈ। ਹੁਣ ਤੂੰ ਮੰਨ ਲਾ ਝੋਨਾ ਆ ਕੇ ਹਟਿਆ ਸੀ, ਸਾਰਿਆਂ ਨੇ ਕਰਜ਼ਾ ਲਾਇਆ ਉਹਦਾ ਜਿਹੜੇ ਦੋ ਰੁਪਈਏ ਦੇਣਾ ਲੈਣਾ ਸੀ, ਹੁਣ ਤਾਂ ਰੁਪਈਆ ਹਜ਼ਾਰ ਵੀ ਨਹੀਂ ਬਾਈ ਜਿਹੜਾ ਚੜਾ ਦਾਂਗੇ ਤਾਂ ਵੀ ਉਹ ਵੀ ਨਹੀਂ ਹੈਗਾ ਹੁਣ।
ਹਾਂ
ਜੇ ਮੁਆਵਜ਼ਾ ਸਰਕਾਰ, ਮੈਂ ਕਹਿੰਦਾ ਸਾਨੂੰ ਇਕੱਲੀ ਚੜਾਉਣ ਤੱਕ ਦਾ ਵੀ ਦਿੱਤਾ ਜਾਵੇ, ਜੇ ਸਾਡੀ ਕੇਬਲ ਵੱਢੀ ਆ ਉਹਦਾ ਵੀ ਮੁਆਵਜ਼ਾ ਦਿੱਤਾ ਜਾਵੇ, ਇਕੱਲਾ ਟਰਾਂਸਫਾਰਮ ਦਾ ਦੇਣਾ ਹੀ ਦੇਣਾ ਇਹਨਾਂ ਨੇ।
ਹਾਂ
ਸਾਰਾ ਮੁਆਵਜ਼ਾ ਬਾਈ ਲੈ ਕੇ ਛੱਡਾਂਗੇ, ਠੀਕ ਆ। ਸਾਡੀ ਫੁੱਟ ਫੁੱਟ ਤਾਰ ਲੈ ਕੇ ਛੱਡਾਂਗੇ ਜੀ, ਹਟਦੇ ਨਹੀਂ ਉਹਨਾਂ ਚਿਰ।
ਤਾਂ ਪਿੰਡ ਜੋਗੇ ਦੀ ਇਹ ਤਸਵੀਰ ਜਿਹੜੀ ਆ ਦਿਖਾਉਣੀ ਵੀ ਜਿਹੜੀ ਆ ਉਹ ਲਾਜ਼ਮੀ ਸੀ, ਕਿਉਂਕਿ ਟਰਾਂਸਫਾਰਮ ਇੱਥੇ ਲਗਾਤਾਰ ਪੰਜ ਦਿਨਾਂ ਤੋਂ ਚੋਰੀ ਹੋ ਰਿਹਾ। ਵੀਹ ਟਰਾਂਸਫਾਰਮ ਦੀ ਜਿਹੜੀ ਗੱਲ ਹੁੰਦੀ ਹੈ ਕਿ ਵੀਹ ਟਰਾਂਸਫਾਰਮ ਭਾਈ ਜਿਹੜੇ ਆ ਚੋਰੀ ਹੋਇਆ, ਠੀਕ ਹੈ। ਹਾਲਾਂਕਿ ਮਹਿਕਮਾ ਪੰਦਰਾਂ ਦਿਨਾਂ ਬਾਅਦ ਦੇ ਦੂ, ਪਰ ਗੱਲ ਤਾਂ ਇਹ ਆ ਕਿ ਉਹ ਵੀ ਪੈਸਾ ਜਿਹੜਾ ਉਹ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਜਾਣਾ, ਟੈਕਸ ਦੇ ਰੂਪ ਦੇ ਵਿੱਚ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਜਾਣਾ। ਇੰਨੇ ਬੇਖੌਫ ਚੋਰ ਕਿਵੇਂ ਹੋ ਸਕਦਾ ਕਿ ਲਗਾਤਾਰ ਜਿਹੜੇ ਹੈਗਾ ਇਹ ਸਿਲਸਿਲਾ ਚੱਲਦਾ ਰਿਹਾ ਹੋਵੇ ਚੋਰੀ ਦਾ, ਲਗਾਤਾਰ ਹੀ ਸਿਲਸਿਲਾ ਚੱਲਦਾ ਰਿਹਾ, ਲਗਾਤਾਰ ਚੋਰੀਆਂ ਜਿਹੜੀਆਂ ਹੁੰਦੀਆਂ ਨੇ। ਇਹ ਕਹਿੰਦੇ ਨੇ ਕਿ ਅਸੀਂ ਕੋਈ ਬਹੁਤੇ ਵੱਡੇ ਕਿਸਾਨ ਨਹੀਂ, ਅਸੀਂ ਕੋਈ ਇੱਕ ਕਿੱਲੇ ਵਾਲਾ, ਡੇਢ ਕਿੱਲੇ ਵਾਲੇ ਜਿਹੜੇ ਬਹੁਤ ਛੋਟੇ ਜਿਹੜੇ ਹੈਗੇ ਆ ਉਹ ਉਹ ਅਸੀਂ ਕਿਸਾਨ ਆ, ਤਾਂ ਸਾਡਾ ਹੱਲ ਜਿਹੜਾ ਉਹ ਜ਼ਰੂਰ ਕੀਤਾ ਜਾਵੇ। ਪੁਲਿਸ ਪ੍ਰਸ਼ਾਸਨ ਦੇ ਉੱਪਰ ਵੀ ਕਿਤੇ ਨਾ ਕਿਤੇ ਸਵਾਲ ਜਿਹੜੇ ਆ ਉਹ ਖੜੇ ਕਰਦੇ ਆ ਕਿ ਸਾਡੇ ਲਾਗੇ ਡੇਢ ਕਿਲੋਮੀਟਰ ਦੇ ਉੱਪਰ ਜਿਹੜਾ ਥਾਣਾ, ਤਾਂ ਸਾਡੀ ਸੁਣਵਾਈ ਜਿਹੜੀ ਆ ਉਹ ਨਹੀਂ ਹੋ ਰਹੀ। ਪੁਲਿਸ ਪ੍ਰਸ਼ਾਸਨ ਦਾ ਪੱਖ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹੋ R M B television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ। ਪਿਛਲੇ ਪੰਜ ਦਿਨਾਂ ਤੋਂ ਜੋਗੇ ਦੇ ਵਿੱਚ ਚੋਰੀਆਂ ਦੀ ਵਾਰਦਾਤ ਜਿਹੜੀ ਆ ਉਹ ਹੋ ਰਹੀ ਹੈ, ਟਰਾਂਸਫਾਰਮ ਚੋਰੀ ਕੀਤੇ ਜਾ ਰਹੇ ਨੇ। ਇਲਜ਼ਾਮ ਪਿੰਡ ਵਾਲਿਆਂ ਦੇ ਵੱਲੋਂ ਲਾਏ ਜਾ ਰਹੇ ਨੇ ਕਿ ਪਿਛਲੇ ਪੰਜ ਦਿਨਾਂ ਤੋਂ ਇਹ ਸਿਲਸਿਲਾ ਜਿਹੜਾ ਉਹ ਚੱਲ ਰਿਹਾ। ਉਹ ਕਹਿੰਦੇ ਕਿ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋ ਰਹੀ। ਐਸਐਚਓ ਕਮਲਜੀਤ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਐਸਐਚਓ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਸ ਤਰ੍ਹਾਂ ਦੇ ਨਾਲ ਪਿੰਡ ਵਾਸੀ ਕਹਿੰਦੇ ਨੇ ਕਿ ਪਿਛਲੇ ਪੰਜ ਦਿਨਾਂ ਤੋਂ ਇਹ ਸਿਲਸਿਲਾ ਚੱਲ ਰਿਹਾ, ਤਕਰੀਬਨ ਅੱਜ ਦੀ ਗੱਲ ਕਰੀਏ ਤਾਂ ਵੀਹ ਟਰਾਂਸਫਾਰਮ ਜਿਹੜੇ ਉਹ ਚੋਰੀ ਹੋਏ ਆ, ਪਰ ਕਹਿੰਦੇ ਹਾਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਪੁਸ਼ਤ ਪਨਾਹੀ ਨਹੀਂ ਹੋਈ।
ਪਿਛਲੇ ਪੰਜ ਦਿਨਾਂ 'ਚ ਤਾਂ ਨਹੀਂ ਮਤਲਬ ਕਿ ਆਪਣੇ ਵੀਹ ਟਰਾਂਸਫਾਰਮਰ ਤਾਂ ਨਹੀਂ ਚੋਰੀ ਹੋ ਗਏ, ਇਹ ਮਿਸ ਉਹ ਹੈਗੀ। ਇਹਦੇ ਵਿੱਚ ਕੱਲ੍ਹ ਸਾਡੇ ਕੋਲ ਤਿੰਨ ਟਰਾਂਸਫਾਰਮਰ ਕਰਨ ਦੀ ਉਹ ਆਈ, ਉਹਨਾਂ ਕੋਲ ਲਿਖਤੀ ਰਿਪੋਰਟ ਹਜੇ ਸਾਡੇ ਕੋਲ ਨਹੀਂ ਆਈ, ਮਤਲਬ ਲਿਖਤੀ ਦਰਖਾਸਤ ਤਿੰਨ ਟਰਾਂਸਫਾਰਮਰ। ਉਦੋਂ ਪਹਿਲਾਂ ਵੀ ਅਸੀਂ ਨੇ ਜਿਹੜੀਆਂ ਤਾਰਾਂ ਚੋਰੀਆਂ ਹੋਈਆਂ ਸੀ ਉਸ ਸੰਬੰਧੀ ਅਸੀਂ ਨੇ ਮੁਕੱਦਮਾ ਇੱਕ ਬੰਦੇ ਤਿੰਨ 'ਚ ਫੜੇ ਸੀਗੇ ਅਤੇ ਉਹਨਾਂ 'ਤੇ ਮੁਕੱਦਮਾ ਦਿੱਤਾ ਸੀਗਾ। ਅਤੇ ਇਹਦੇ ਵਿੱਚ ਜਿਵੇਂ ਹੁਣ ਆਪਣੀਆਂ ਕਮੇਟੀਆਂ ਬਣੀਆਂ ਨੇ ਡਰੱਗ ਵਾਲੀਆਂ, ਉਹ ਵੀ ਸਾਡੀ ਸਹਾਇਤਾ ਕਰਦੀਆਂ ਨੇ, ਉਹਨਾਂ ਨੇ ਵੀ ਉਦੋਂ ਸਹਾਇਤਾ ਕਰਕੇ ਸਾਨੂੰ ਇਤਲਾਹ ਦਿੱਤੀ ਸੀ, ਉਦੋਂ ਮੁਕੱਦਮਾ ਦਰਜ ਕਰ ਲਿਆ ਸੀ, ਇਸਨੇ ਫੜੇ ਸੀ ਬੰਦੇ। ਹੁਣ ਵੀ ਇਹਨਾਂ 'ਤੇ ਕਾਰਵਾਈ ਕਰ ਰਹੇ ਹਾਂ। ਇਹ ਅਸਲ 'ਚ ਅਸੀਂ ਆਪਦੇ ਏਰੀਏ 'ਚ ਤਾਂ ਦੇਖ ਲਏ ਵੀ ਬੰਦੇ ਸਾਨੂੰ ਸਾਡੇ ਏਰੀਏ ਦੇ, ਇਸ ਥਾਣੇ ਦੇ ਏਰੀਏ ਦੇ ਨਹੀਂ ਲੱਗ ਰਹੇ, ਇਹ ਕੋਈ ਬਾਹਰ ਦਾ ਗੈਂਗ ਜਿਹਾ ਹੈਗਾ ਲੱਗਦਾ, ਵੀ ਉਹਨਾਂ 'ਤੇ ਅਸੀਂ ਕਰ ਰਹੇ ਹਾਂ ਵੀ ਕਾਰਵਾਈ ਟੈਕਨੀਕਲੀ ਪੱਖਾਂ ਤੋਂ ਅਸੀਂ ਮਤਲਬ ਕਿ ਲੈ ਕੇ ਜੋ ਵੀ ਡਾਟਾ ਅਤੇ ਇਹਦੇ ਵਿੱਚ ਹੋ ਜੂ ਸਾਡਾ।
ਕਿੰਨੇ ਕਿੰਨੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਾਲਾਂਕਿ ਜਿੰਨੇ ਸਾਡੇ ਕੋਲ ਉੱਥੇ ਜਿੰਨੇ ਕਿਸਾਨ ਖੜੇ ਸੀ ਉਹਨਾਂ ਦੇ ਦੱਸਣ ਦੇ ਮੁਤਾਬਕ ਸੀ, ਕਿਉਂਕਿ ਪੰਜ ਸੱਤ ਸਾਡੇ ਕੋਲ ਉਹੀ ਸੀ ਜਿਹੜੇ ਕਹਿੰਦੇ ਕਿ ਸਾਡੇ ਭਾਈ ਟਰਾਂਸਫਾਰਮਰ ਚੋਰੀ ਹੋਏ, ਕੁਝ ਕੁ ਬੋਲ ਨਹੀਂ ਰਹੇ। ਉਹਨਾਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਨੇ ਕਿ ਵੀਹ ਟਰਾਂਸਫਾਰਮਰ ਪਿਛਲੇ ਪੰਜ ਦਿਨਾਂ ਦੇ ਵਿੱਚ ਹੋ ਗਏ। ਤੁਹਾਡੇ ਜਿਹੜੇ ਕਾਗਜ਼ਾਂ ਦੇ ਵਿੱਚ, ਤੁਹਾਡੇ ਕੋਲ ਜਿਹੜੇ ਰਿਕਾਰਡ ਨੇ ਉਹਨਾਂ ਦੇ ਵਿੱਚ
ਸਾਡੇ ਕੋਲੇ ਮਤਲਬ ਕਿ ਕੱਲ੍ਹ ਵਾਲੇ ਛੱਡ ਕੇ ਸਾਡੇ ਕੱਲ੍ਹ ਲਿਖਤੀ ਵਾਲੇ ਨਹੀਂ ਆਏ, ਅਤੇ ਪੰਜ ਦੇ ਪੰਜ ਪੰਜ ਕੁ ਟਰਾਂਸਫਾਰਮਰ ਨੇ ਜਿਹੜੇ ਜਿਹੜੇ ਹੋਏ ਆ ਸਾਨੂੰ ਆਏ ਆ ਸਾਡੇ ਲਿਖਤੀ, ਹਾਂ ਜਿਹੜੇ ਲਿਖਤੀ ਆਏ ਆ।
ਜੀ ਜੀ ਪੰਜ ਟਰਾਂਸਫਾਰਮਰ। ਤੇ ਇਸ ਤਰ੍ਹਾਂ ਦੇ ਇਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੁਣ ਤੱਕ ਹੋਈ ਆ?
ਹੁਣ ਅਸੀਂ ਇਹਦੇ ਵਿੱਚ ਜਿਹੜੀ ਆ ਇਹਨਾਂ 'ਤੇ ਆਊਗਾ, ਜਿਹੜੇ ਇਹਨਾਂ 'ਤੇ ਅਸੀਂ ਨੇ ਪਾਤਾ ਆਪਦੇ ਮੁਕੱਦਮਾ ਸਾਡੇ ਕੋਲ ਪਹਿਲਾਂ ਦਰਜ ਸੀਗਾ, ਉਹਦੇ ਵਿੱਚ ਅਸੀਂ ਨੇ ਕਰ ਇਹਦੇ ਵਿੱਚ ਉਹਦੇ ਵਿੱਚ ਹੀ ਨਾਲ ਲੈ ਲਿਆ ਇਹ, ਅਤੇ ਇਹਨਾਂ ਦੇ ਇੱਕੋ ਗੈਂਗ ਦੇ ਲੱਗਦੇ ਆ ਸਾਨੂੰ ਇਹ ਵਾਰਦਾਤ ਆ ਜਿਹੜੀ ਕੀਤੀ ਹੋਈ ਹੈ, ਅਤੇ ਉਹਦੇ 'ਤੇ ਕੋਈ ਕਾਰਵਾਈ ਕਰ ਰਹੇ ਹਾਂ ਅਸੀਂ ਟੈਕਨੀਕਲੀ, ਅਤੇ ਲੋਕਾਂ ਨਾਲ ਆਪਦੇ ਵੀ ਸੋਰਸਿਸ ਲਾਏ ਹੋਏ ਨੇ ਅਸੀਂ ਨੇ, ਇਹ ਛੇਤੀ ਮਤਲਬ ਇਹਨਾਂ ਨੂੰ ਅਸੀਂ ਕਰ ਲਾਂਗੇ।
ਜੀ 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 ਇਹ ਕਹਿੰਦੇ ਨੇ ਕਿ ਪੁਲਿਸ ਮੌਕਾ ਦੇਖਣ ਵੀ ਕਹਿੰਦੇ ਬਹੁਤ ਲੇਟ ਆਉਂਦੀ, ਅਸੀਂ ਕਿਹਾ ਉਸ ਤੋਂ ਪੁਲਿਸ ਮੌਕਾ ਦੇਖਣ ਵੀ ਨਹੀਂ ਕਹਿੰਦੇ ਪੁਲਿਸ ਆ ਰਹੇ।
ਮੌਕਾ ਦੇਖਣ ਜਾਂਦੇ ਆ ਜੀ ਸਾਡੇ ਵਾਲੇ, ਮੌਕਾ ਦੇਖਦੇ ਆ, ਨਕਸ਼ਾ ਬਣਦਾ ਪ੍ਰੋਪਰ, ਫੋਟੋਗ੍ਰਾਫੀ ਨਾਲ ਲਾਉਂਦੇ ਹਾਂ ਅਸੀਂ, ਐਵੇਂ ਨਹੀਂ ਵੀ ਅਸੀਂ ਨੇ ਕੋਈ ਇੱਕ ਦੋ ਹੁੰਦਾ ਜਿਹੜਾ ਮਤਲਬ ਕਈ ਵਾਰ ਅਗਲੇ ਨੂੰ ਜ਼ਿਆਦਾ ਕਾਹਲੀ ਹੁੰਦੀ ਆ, ਕਈ ਵਾਰ ਬੰਦਾ ਫਸਿਆ ਹੁੰਦਾ ਆਈਓ ਜਿਹਨੂੰ ਮਾਰਕ ਹੁੰਦੀ ਆ, ਅਤੇ ਉਹ ਆ ਕੇ ਜ਼ਰੂਰ ਦੇਖ ਕੇ ਉਹ ਕਰਦੇ ਆ ਸਾਨੂੰ।
ਜੀ ਜੀ ਹੂੰ ਮਤਲਬ ਤੁਸੀਂ ਕਹਿੰਦੇ ਪ੍ਰੋਪਰ ਕਾਰਵਾਈ ਹੋ ਰਹੀ ਹੈ, ਤੁਹਾਡੇ ਰਿਕਾਰਡਾਂ ਮੁਤਾਬਕ ਪੰਜ ਨੇ।
ਕਾਰਵਾਈ ਪ੍ਰੋਪਰ ਹੋ ਰਹੀ ਆ ਸਾਡੇ ਵੱਲ। ਹਾਂਜੀ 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 ਸਾਡੇ ਹਾਂਜੀ ਹਾਂਜੀ।
ਠੀਕ ਹੈ, thank you sir.